ਕੁਝ ਖਾਣਾ ਪੀਣਾ ਲਿਆਵਾਂ ਮੰਮੀ?
ਨਹੀਂ ਪੁੱਤ, ਹੁਣੇ ਮੈਂ ਤੇ ਚਾਹ ਪੀ ਕੇ ਹਟੀ ਆ ਤੇ ਨਾਲੇ ਉਹ ਰਸ ਖਾਧੇ। ਹੁਣ ਥੋੜੀ ਲੇਟ ਹੀ ਰੋਟੀ ਖਾਵਾਂਗੇ, ਏਡੀ ਛੇਤੀ ਕੀ ਖਾਣਾ।
ਵੈਸੇ ਚਾਹ ਤੁਸੀਂ ਜ਼ਿਆਦਾ ਪੀਂਦੇ ਹੋ ਤੇ ਉਹਨਾਂ ਭੁੱਖ ਮਾਰੀ ਜਾਂਦੀ ਆ।
ਆ ਘੜੀ ਘੜੀ ਪੁੱਤ ਫਿਰ ਬਣਦੀ, ਕੋਈ ਆਇਆ ਗਿਆ।
ਤੁਹਾਨੂੰ ਕਿੰਨੀ ਵਾਰੀ ਕਿਹਾ ਮੰਮੀ, ਨਾ ਇੰਨੀ ਚਾਹ ਪੀਆ ਕਰੋ, ਨੁਕਸਾਨ ਕਰਦੀ ਹੈ। ਦਿਲ ਕਰੇ ਨਾ ਦੁੱਧ ਪੀ ਲਿਆ ਕਰੋ ਗਰਮ ਕਰਕੇ ਲਾਚੀ ਪਾ ਕੇ, ਉਹ ਚੰਗਾ ਹੁੰਦਾ ਹੈ।
ਹੁਣ ਜਦੋਂ ਟੱਬਰ ਨਾਲ ਬਣਦੀ ਫਿਰ ਪੀਣੀ ਪੈਂਦੀ ਪੁੱਤ। ਇਹ ਥੋੜਾ ਟੱਬਰ ਚਾਹ ਪੀਵੇ, ਮੈਂ ਦੁੱਧ ਫੜ ਕੇ ਬਹਿ ਜਾ। ਕਈ ਕੁਝ ਵੇਖਣਾ ਪੈਂਦਾ।
ਫਿਰ ਕਿਹਾ ਇਹ ਉਮਰ 'ਚ ਦੁੱਧ ਪੀਦਾ, ਚਾਹਵਾਂ ਨਾ ਜ਼ਿਆਦਾ ਪੀਆ ਕਰੋ।
ਚੱਲ ਠੀਕ ਆ, ਦੁੱਧ ਹੀ ਪੀ ਲਿਆ ਕਰੂੰਗੀ।
ਆਹੋ।
ਹੋਰ ਫਿਰ?
ਮੰਮੀ, ਮੈਨੂੰ ਨਾ ਤੁਹਾਡੀ ਫਿਕਰ ਹੀ ਖਾਈ ਜਾਂਦੀ। ਵੇਖੋ ਕਿੰਨੇ ਕਮਜ਼ੋਰ ਹੋ ਗਏ ਹੋ, ਬੀਪੀ ਵੀ ਤੁਹਾਡਾ ਕਿੰਨਾ ਲੋ ਹੁੰਦਾ ਵੇ। ਇਹ ਚਾਹਵਾਂ ਨੁਕਸਾਨ ਕਰਦੀਆਂ, ਕੈਲਸ਼ੀਅਮ ਘਟਾਉਂਦੀਆਂ ਸਾਡੇ ਸਰੀਰ 'ਚ, ਤਾਂ ਕਰਕੇ ਕਹਿੰਦੀ ਵੀ।
ਮੈਂ ਕਿਹੜੀ ਹੁਣ ਕੁੜੀ ਚਿੜੀ ਆ, ਹੁਣ ਉਮਰ ਦੇ ਹਿਸਾਬ ਨਾਲ ਸਰੀਰ ਵੀ ਹੋਣਾ ਹੀ ਆ। ਤੇ ਚਾਹ ਤੇ ਤੈਨੂੰ ਪਤਾ ਪੀਣੀ ਪੈਂਦੀ, ਨਾ ਘੜੀ ਕੁ ਪੀਏ ਤੇ ਕੁੜੀਏ ਸਿਰ ਪੀੜ ਹੋਣ ਲੱਗ ਪੈਂਦੀ ਆ।
ਉਹ ਨਾ ਸਾਨੂੰ ਆਦਤ ਪੈ ਜਾਂਦੀ ਹੈ, ਆਪਾਂ ਚਾਹਵਾਂ ਨੂੰ ਨਾ ਆਪਣੀ ਹੈਬਿਟ ਬਣਾ ਲਿਆ ਕਿ ਚਾਹ ਨਹੀਂ ਮਿਲੇਗੀ ਤੇ ਆਪਾਂ ਬੈੱਡ ਤੋਂ ਨਹੀਂ ਉੱਠਣਾ, ਬਸ ਚਾਹ ਨਹੀਂ ਮਿਲੇਗੀ ਸਾਡੇ ਕੋਲ ਸ਼ਾਮ ਦਾ ਕੰਮ ਨਹੀਂ ਹੋਣਾ। ਇਸ ਕਰਕੇ ਸਾਨੂੰ ਆਦਤ ਹੀ ਪੈ ਗਈ ਚਾਹ ਦੀ, ਆਪਾਂ ਡਿਪੈਂਡ ਹੀ ਹੋਈ ਜਾਂਦੇ ਵੇ। ਉਹਨੂੰ ਛੱਡੋ ਤੁਸੀਂ, ਹੁਣ ਦੁੱਧ ਦਾ ਗਲਾਸ ਪੀਆ ਕਰੋ, ਮੈਂ ਤੁਹਾਨੂੰ ਕਹਿ ਤਾ ਵੇ।
ਚੱਲ ਕੋਈ ਨਹੀਂ, ਥੋੜੀ ਥੋੜੀ ਘਟਾਉਂਗੀ, ਹੁਣ ਇੱਕਦਮ ਵੀ ਨਹੀਂ ਘਟਦੀ ਵੀ ਚਾਹ ਨਾ ਪੀਵਾਂ, ਮੈਂ ਦੁੱਧ ਦਾ ਗਲਾਸ ਫੜ ਲਾਂ।
ਫਿਰ ਚਲੋ ਚਾਹ ਹੀ ਪੀਣੀ ਹੈ ਨਾ, ਤੁਸੀਂ ਦੁੱਧ ਪੱਤੀ ਪਾ ਲਿਆ ਕਰੋ, ਗੱਲ ਖਤਮ। ਹੁਣ ਮੈਂ ਨਹੀਂ ਦੱਸਣਾ।
ਚੱਲ ਠੀਕ ਆ ਬੇਬੇ, ਪੀ ਲਿਆ ਕਰੂੰਗੀ। ਹੋਰ ਤੂੰ ਸੁਣਾ।
ਮੈਂ ਕੀ ਸੁਣਾਵਾਂ? ਮੈਂ ਕਿਹਾ ਰੱਖੜੀ ਆਂਦੀ ਪਈ ਮੰਮੀ।
ਆਹੋ, ਰੱਖੜੀ ਤੇ ਆਉਂਦੀ ਆ, ਆਈ ਆ, ਆਉਂਦੀ ਪਈ ਪਈ ਆ ਹੀ ਗਈ ਆ।
ਹਾਂ। ਆ ਹੀ ਗਈ ਹੈ, ਉਹ ਕਿਹੜੀ ਆਂਦੀ ਗੱਲ ਹੈ। ਸਾਲ ਬਾਅਦ ਤੇ ਸ਼ੌਂਕ ਚਾਅ ਹੁੰਦਾ ਹੈ, ਤੇ ਸਾਲ ਬਾਅਦ ਤੇ ਮਾਵਾਂ ਨੇ ਦੇਣਾ ਹੁੰਦਾ ਕੁੜੀਆਂ ਨੂੰ ਵੀ ਕੁਛ ਦੇਣਾ ਹੀ ਹੁੰਦਾ ਹੈ।
ਉਹ ਤੇ ਅਸੀਂ ਆਪਣੀ ਮਰਜ਼ੀ ਕਰਾਂਗੇ, ਕੋਈ ਡੰਨ ਥੋੜਾ ਵੀ ਕੁੜੀਆਂ ਨੂੰ ਦੇਣਾ ਹੀ ਦੇਣਾ ਵਾ, ਜੋ ਸਾਡੀ ਮਰਜ਼ੀ ਹੋਊ ਦਵਾਂਗੇ, ਦਵਾਂਗੇ ਤੇ ਜ਼ਰੂਰ ਪਰ।
ਤੇ ਮੈਂ ਕਹਿੰਦੀ ਵੀ ਹਾਂ, ਐਤਕੀ ਨਾ ਤੁਸੀਂ ਮੈਨੂੰ ਗਹਿਣਾ ਗੱਟਾ ਨਾ ਪਾਣਾ।
ਗਹਿਣਾ ਗੱਟਾ?
ਤੇ ਅੱਗੇ ਵੀ ਤੇ ਪਾਉਂਦੇ ਹੋ, ਆਹ ਪਿਛਲੀ ਵਾਰੀ ਤੁਸੀਂ ਮੈਨੂੰ ਰਿੰਗ ਵੀ ਦਿੱਤੀ ਸੀ, ਭੁੱਲ ਗਏ ਹੋ?
ਉਹ ਬਹੁਤ ਦਿਨਾਂ ਦਾ ਹਿਸਾਬ ਹੁੰਦਾ, ਹੁਣ ਅਸੀਂ ਵੀ ਵੇਖ ਕੀ ਸਾਡਾ ਹਿਸਾਬ ਕਿਤਾਬ, ਹੁਣ ਗਹਿਣੇ ਥੋੜਾ ਪਾਈ ਜਾਣੇ ਆ ਗਾਂਹ ਗਾਂਹ, ਕਦੀ ਪਾਤੇ ਕਦੀ ਨਾ ਪਾਤੇ, ਜੋ ਪੁੱਤ ਸਰਦਾ ਬਣਦਾ ਉਹੋ ਹੀ ਦਵਾਂਗੇ। ਔਖੇ ਹੋ ਕੇ ਨਹੀਂ ਮਾਂ ਪਿਓ ਕੋ ਦਿੱਤਾ ਜਾਂਦਾ, ਜੋ ਆਪਣੇ ਪੱਲੇ ਹੋਵੇ ਨਾ ਉਹੋ ਹੀ ਦੇਈਦਾ ਵਾ।
ਤੇ ਮੈਂ ਤੇ ਹੁਣ ਭਾਈ ਜੀ ਦਾ ਕੰਮ ਠੀਕ ਹੀ ਹੈ?
ਭਾਜੀ ਦਾ ਕੰਮ ਠੀਕ ਤੇ ਹੈਗਾ, ਤੇ ਹੁਣ ਗਹਿਣੇ ਗੱਟੇ ਥੋੜਾ ਪਾਉਣੇ ਆ, ਜੋ ਸਰਦਾ ਬੰਦਾ ਆਪੇ ਭਰਾ ਹੀ ਦੇਣੇ ਆ।
ਚੱਲ ਯਾਰ, ਸਾਲ ਬਾਅਦ ਹੀ ਦੇਣਾ ਹੁੰਦਾ, ਅੱਗੇ ਪਿੱਛੇ ਹੁਣ ਤੁਸੀਂ ਥੋੜੀ ਦੇਵੋਗੇ ਮੈਨੂੰ। ਸਾਲ ਬਾਅਦ ਕੁਝ ਨਾ ਕੁਝ ਤੇ ਗਹਿਣਾ ਗੱਟਾ ਦਿੰਦੇ ਸੀ। ਪਹਿਲੇ ਤੁਹਾਡੇ ਪਾਪਾ ਦੇ ਹੁੰਦੇ, ਉਸ ਤੋਂ ਬਾਅਦ ਵੀ ਕੰਮ ਕਿੰਨਾ ਵਧੀਆ ਸੀ। ਤੇ ਉਸ ਤੋਂ ਬਾਅਦ ਪਹਿਲੇ ਤੁਸੀਂ ਚੂੜੀਆਂ ਇੱਕ ਵਾਰੀ ਪਾਈਆਂ, ਪਿਛਲੀ ਵਾਰੀ ਤੁਸੀਂ ਰਿੰਗ ਦੇ ਦਿੱਤੀ, ਘਟੀ ਜਾਂਦੇ ਘਟੀ ਜਾਂਦੇ ਵੀ ਹੋ।
ਚੱਲ ਤੂੰ ਆਨੀ ਤੇ ਹੈਗੀ ਆ ਵੀ ਗਹਿਣਾ ਗੱਟਾ ਪਾਇਆ, ਪਿਓ ਨੇ ਬਥੇਰਾ ਪਾਇਆ ਤੈਨੂੰ, ਪਾਉਂਦਾ ਰਿਹਾ ਨਾ, ਹਰ ਸਾਲ ਹੀ ਦਿੰਦੇ ਰਹੇ। ਮੈਨੂੰ ਇਹ ਗੱਲ ਦੱਸ, ਉਹ ਹੈ ਕਿੱਥੇ ਆ, ਤੇ ਜਿਹੜਾ ਗਾਂਹ ਦੇਣਾ ਉਹਨੂੰ ਉਹਦਾ ਕੀ ਕਰਨਾ? ਮੈਨੂੰ ਪਹਿਲਾਂ ਇਹ ਗੱਲ ਦੱਸ ਵੀ ਉਹ ਸਾਂਭ ਕੇ ਰੱਖਿਆ ਹੀ।
ਤੇ ਚੀਜ਼ਾਂ ਹੁੰਦੀਆਂ ਹੀ ਵੇਚਣ ਵਾਸਤੇ ਜਾਂ ਔਖੇ ਸਮੇਂ ਵਿੱਚ ਕੰਮ ਆਉਣ, ਤੇ ਹੁੰਦੀਆਂ ਹੀ ਇਸ ਵਾਸਤੇ ਆ।
ਨਹੀਂ
ਸੋਨਾ ਕਾਹਦੇ ਵਾਸਤੇ ਹੁੰਦਾ ਵੇ?
ਜੇ ਔਖਾ ਵੇਲਾ ਹੀ ਨਾ ਸਾਡਾ ਸਰਿਆ ਤੇ ਫਾਇਦਾ ਕੀ ਫਿਰ ਬਣਾ ਕੇ ਰੱਖਣ ਦਾ?
ਤੇ ਹੁਣ ਗਾਂਹ ਮੈਂ ਫੇਰ ਦੇ ਦੂੰ ਤੇ ਫੇਰ ਤੂੰ ਵੇਚ ਦੇਂਗੀ ਤੇ ਮੈਨੂੰ ਕੀ ਦਿੱਤੇ ਦਾ ਫਾਇਦਾ ਤੇਰੇ ਦਾ?
ਤੇ ਲੋੜ ਤੇ ਪੂਰੀ ਹੋ ਜਾਂਦੀ ਨਾ, ਮੇਰੀ ਲੋੜ ਤੇ ਪੂਰੀ ਹੋ ਜਾਂਦੀ ਹਰ ਸਾਲ।
ਤੇ ਹੁਣ ਇਹ ਥੋੜਾ ਵੀ ਰੱਖੜੀ ਤੇ ਤੂੰ ਮੇਰੇ ਕੋਲ ਲੋੜ ਪੂਰੀ ਕਰਨੀ ਆ ਜੇ। ਕੁੜੀਏ, ਕੋ ਆਪਣੇ ਘਰੋਂ ਵੀ ਕਰੋ, ਮਾਂ ਪਿਓ ਵੱਲ ਨਹੀਂ ਕਿਤੇ ਝਾਕ ਰੱਖੀ ਦੀ ਵੀ ਮਾਂ ਪਿਓ ਭੈਣ ਭਰਾ ਦੇਣ ਤੇ ਉਹਨੂੰ ਅਸੀਂ ਵੇਚ ਕੇ ਤੇ ਆਪਣੀ ਲੋੜ ਪੂਰੀ ਕਰੀਏ।
ਲੈ, ਪਤਾ ਨਹੀਂ ਮਾਤਾ ਤੇਰੀ ਸੋਚ ਹੀ ਕੀ ਹੈ।
ਇੰਨੇ ਜੋਗੇ ਨਹੀਂ ਪਤਾ ਹੀ ਹੈਗੇ।
ਧੀ ਆਪਣੀ ਨੂੰ ਹੀ ਪਾਣਾ, ਕੋਈ ਬਾਹਰਲੀ ਨੂੰ ਥੋੜੀ ਪਾਣਾ ਮੈਂ। ਹਾਂ, ਮਾਂ ਧੀਆਂ ਨੇ ਤੇ ਮਾਵਾਂ ਕੋਈ ਮੰਗਣਾ ਹੈ।
ਮੇਰੀ ਤੇ ਸੋਚ, ਮੇਰੀ ਸੋਚ ਚੰਗੀ, ਮੇਰੀ ਸੋਚ ਚੰਗੀ ਆ ਕੁੜੀਏ, ਤੇਰੀ ਨਹੀਂ ਚੰਗੀ ਜਿਹੜੀ ਤੂੰ ਵੇਚਣ ਵਚਾਉਣ ਨੂੰ ਪਹਿਲਾਂ ਹੀ ਤੁਰ ਪੈਂਦੀ ਆ।
ਹੁਣ ਮੈਂ ਭਰਾ ਨੂੰ ਥੋੜੀ ਕਵਾਂਗੀ।
ਕੋ ਸੁੱਖ ਸੁਗਾ ਮੈਂ ਹੱਥੀ ਪਾਉਣੀ ਕੰਨੀ ਪਾਉਣੀ, ਤੂੰ ਤਾਂ ਸਿੱਧਾ ਹੀ ਆਂਦੀ ਮੇਰੀ ਲੋੜ ਪੂਰੀ ਹੋ ਜੇ।
ਚਲੋ ਤੁਸੀਂ ਇਹ ਵੀ ਗੱਲ ਛੱਡੋ, ਨਹੀਂ ਗਹਿਣਾ ਪਾਣਾ, ਪੱਕਾ ਨਹੀਂ ਪਾਣਾ, ਸੋਚ ਲੈਣਾ, ਵਿਚਾਰ ਲੈਣਾ ਭਾਈ ਨਾ ਤੁਸੀਂ। ਜੇ ਨਹੀਂ ਨਾ ਗਹਿਣਾ ਪਾਣਾ ਤੇ ਮੈਨੂੰ ਕੈਸ਼ ਹੀ ਦੇ ਦੇਣਾ ਫਿਰ। ਕੈਸ਼ ਵੀ ਕੰਮ ਆਏਗਾ, ਹੋਰ ਚੀਜ਼ਾਂ ਨਾ ਮੈਨੂੰ ਦੇਣਾ ਆਲਤੂ ਫਾਲਤੂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਮੈਨੂੰ ਕੈਸ਼ ਦੇਣਾ ਤੇ ਕੈਸ਼ ਹੀ ਦੇਣਾ।
ਵਾਹ ਗੁਰਪ੍ਰੀਤ ਵਾਹ, ਕਿਆ ਗੇਮ ਖੇਡੀ ਜਾਂਦੀ ਆ। ਮੇਰੀ ਗੱਲ ਸੁਣ, ਰਹਿਣ ਵੀ ਇੱਥੇ ਡਈ ਆ, ਖਾਣ ਪੀਣ ਵੀ ਇੱਥੇ ਡਈ ਆ, ਕੱਪੜੇ ਵੀ ਸਾਡੇ ਕੋਲੋਂ ਪਾਉਣ ਡਈ ਆ, ਬਿੱਲ ਵੀ ਸਾਡਾ ਵਰਤਣ ਡਈ ਆ, ਤੇ ਰੱਖੜੀ ਦੀਆਂ ਈਨਾਂ ਰੱਖੀਆਂ ਜਾਣ ਡਈਆਂ ਵਾ। ਆ ਰੱਖੜੀ ਨਾ ਹੋ ਗਈ, ਵਪਾਰ ਹੋ ਗਿਆ। ਮੇਰੀ ਗੱਲ ਸੁਣ, ਰੱਖੜੀ ਉੱਤੇ ਉਹਨੇ ਤੈਨੂੰ ਕਾਹਦਾ ਕੈਸ਼ ਦੇਣਾ?
ਤੇ ਦੇਣਾ ਨਹੀਂ ਹੈ ਫਿਰ ਕੀ ਹੈ, ਸਾਲ ਬਾਅਦ ਹੀ ਦੇਣਾ, ਅੱਗੇ ਪਿੱਛੇ ਕਿਹੜੀ ਮਾਤਾ ਮੇਰੇ ਹੱਥ 'ਚ ਨੋਟਾਂ ਦੀ ਤਹੀ ਰੱਖਦੀ ਹੈ।
ਅੱਛਾ, ਤੂੰ ਤੇ ਉਹਨੂੰ ਡੰਨ ਦੇ ਕੇ ਕਹਿਣ ਡਈ ਆ ਵੀ ਜਿੱਦਾਂ ਉਹਨੂੰ ਤੂੰ ਫੜਾਏ ਆ ਤੇ ਉਹ ਫੜਨੇ ਆ। ਰੱਖੜੀ ਦਾ ਮਤਲਬ ਪਤਾ ਵਾ ਰੱਖੜੀ ਕੀ ਆ? ਰੱਖੜੀ ਹੈਗੀ ਭੈਣ ਭਰਾਵਾਂ ਦਾ ਪਿਆਰ, ਉਹਦੀ ਪ੍ਰਤੀਕ ਆ ਰੱਖੜੀ। ਤੇ ਜਿਹੜੇ ਹਿਸਾਬ ਨਾਲ ਤੂੰ ਡੰਨ ਮੰਗਣ ਡਈ ਰੱਖੜੀ ਦਾ, ਮੈਨੂੰ ਆਹ ਦੇ ਦੇ, ਅਜੇ ਰੱਖੜੀ ਬੰਨੀ ਵੀ ਨਹੀਂ, ਗੱਲ ਨਹੀਂ, ਬਾਤ ਨਹੀਂ, ਮੂੰਹ ਨਹੀਂ ਮਿੱਠਾ ਕਰਾਇਆ ਆਪਣੇ ਭਰਾ ਦਾ, ਤੇ ਇੰਨਾ ਪਹਿਲੇ ਮਨਾਈਆਂ ਜਾਣ ਡਈਆਂ ਵਾ।
ਐ ਕਰਨ ਡਈ ਆ ਜਿਸ ਤਰ੍ਹਾਂ ਮਾਂ ਬੈਂਕ ਤੇ ਬੈਠੀ ਆ ਵੀ ਕੜ ਕੜ ਦੇਈ ਜੂਗੀ, ਕਦੀ ਗਹਿਣਾ ਦੇਈ ਜੂ, ਕਦੀ ਕੈਸ਼ ਦੇ ਜੂ।
ਹੈਂ?
ਭੈਣਾ ਮੇਰੇ ਇੰਨਾ ਕੁ ਮੇਰੇ ਕੋਲ ਨਹੀਂ ਹੋਣਾ ਹੈਗਾ ਵੀ ਤੇਰਾ ਹੀ ਘਰ ਭਰੀ ਜਾਵਾਂ।
ਮੈਂ ਨਾ ਕਈ ਵਾਰ ਸੋਚਦੀ ਆ ਕਿ ਮੰਮੀ ਇਕੱਲੇ ਬੈਠੇ ਕੀ ਸੋਚਦੇ ਰਹਿੰਦੇ ਆ, ਮੰਮੀ ਨੂੰ ਕੀ ਹੁੰਦਾ ਵਾ, ਐ ਲੱਗੂਗਾ ਜਿੱਦਾਂ ਬੰਦਾ ਡਿਪਰੈਸ਼ਨ 'ਚ ਨਹੀਂ ਜਾਣ ਡਿਆ।
ਨਾ ਤੇ
ਮੈਨੂੰ ਹੁਣ ਪਤਾ ਲੱਗਾ ਵਾ ਵੀ ਤੂੰ ਉਹਨਾਂ ਨੂੰ ਅੰਦਰੇ ਅੰਦਰ ਅੰਦਰੇ ਅੰਦਰ ਟੈਨਸ਼ਨਾਂ ਦੇ ਛੱਡਦੀ ਆ ਤੇ ਮੁੜ ਕੇ ਸੋਚਦੇ ਰਹਿੰਦੇ ਆ ਤੇ ਡਰਦੇ ਮੈਨੂੰ ਵੀ ਨਹੀਂ ਦੱਸਦੇ ਵੀ ਮੈਂ ਤੇਰੇ ਦੁਆਲੇ ਹੋਊਂਗੀ। ਕੋਈ ਸ਼ਰਮ ਨੂੰ ਹੱਥ ਮਾਰ ਵੀ ਤੈਨੂੰ ਰਹਿਣ ਵਾਸਤੇ ਇੱਥੇ ਜਗ੍ਹਾ ਦਿੱਤੀ, ਖਾਣ ਪੀਣ ਨੂੰ ਸਭ ਕੁਝ ਦਿੱਤਾ ਵਾ, ਤੇ ਤੂੰ ਉਹਨਾਂ ਨੂੰ ਇੰਨਾ ਡਈ ਆ ਮਨਾਉਣ। ਰੱਖੜੀ ਦੇ ਪੈਸੇ ਦੇਣੇ ਤੇਰੇ ਭਰਾ ਨੇ, ਉਹ ਜਿੰਨੇ ਦਊਗਾ।
ਤੇ ਉਹੀ ਤੇ ਕਹਿੰਦੀ ਵੀ ਆ, ਭਰਾ ਨੇ ਦੇਣੇ ਨਾ, ਤੈਨੂੰ ਕੀ ਹੁੰਦਾ ਪਿਆ? ਤੇ ਮੰਮੀ ਕਹੂਗੀ ਨਾ ਭਰਾ ਨੂੰ, ਮੈਂ ਸਿੱਧੀ ਤੇ ਨਹੀਂ ਕਹਿੰਦੀ ਚੰਗੀ ਲੱਗਦੀ। ਤੇ ਮਾਂ ਕਿਉਂ ਪਹਿਲੇ ਨਹੀਂ ਦਿੰਦਾ ਸੀ? ਤੇਰੇ ਆਉਣ ਤੋਂ ਪਹਿਲੇ ਮੈਨੂੰ ਪੈਸੇ ਦਿੰਦਾ ਨਹੀਂ ਸੀ? ਹਰ ਚੀਜ਼ ਬਣਾ ਕੇ ਦਿੰਦਾ ਸੀ।
ਮੇਰੀ ਗੱਲ ਸੁਣ, ਐਰਕਾ ਵੀ ਦਊਗਾ, ਪਰ ਜਿੰਨੇ ਉਹਦਾ ਜੀ ਕਰੂਗਾ ਨਾ ਓਨੇ ਦਊਗਾ, ਆਪਣਾ ਘਰ ਵੇਖ ਕੇ ਦਊਗਾ, ਓਨੇ ਨਹੀਂ ਦਊਗਾ ਤੈਨੂੰ ਜਿੰਨੇ ਤੂੰ ਮੰਗੇਂਗੀ।
ਆਹੋ।
ਲੱਗੀ ਸਮਝ? ਆਪਣੇ ਹਿਸਾਬ ਨਾਲ ਦਊਗਾ, ਆਪਣਾ ਘਰ ਵੇਖ ਕੇ ਦਊਗਾ ਤੈਨੂੰ।
ਹਾਂ, ਜਦੋਂ ਦੀ ਤੂੰ ਵਿਆਹੀ ਆਈ ਆ ਉਹਨੇ ਤੇ ਆਪਣਾ ਘਰ ਹੀ ਵੇਖਣਾ, ਸਾਰੇ ਰਿਸ਼ਤੇ ਨਾਤੇ ਉਹਦੇ ਵਾਸਤੇ ਕੁਛ ਵੀ ਨਹੀਂ ਹਨਾ। ਇਹ ਦਿਮਾਗ 'ਚ ਨਾ ਉਹਦੇ ਗੱਲਾਂ ਨਾ ਪਾਈ ਤੇ ਨਾ ਉਹ ਤੇਰੀਆਂ ਗੱਲਾਂ 'ਚ ਆਊਗਾ। ਤੇ ਮੇਰੀ ਗੱਲ ਸੁਣ, ਤੂੰ ਹਰ ਗੱਲ 'ਚ ਟੰਗ ਅੜਾਉਣ ਕਿਉਂ ਆਂਦੀ ਏ? ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਤੇ ਮੈਂ ਤੇ ਕਹਿੰਦੀ ਪਈ ਆ ਤੂੰ ਦੋ ਚਾਰ ਦਿਨ ਜਾ ਪੇਕੇ ਲਾ ਆ।
ਅੱਛਾ,
ਹਾਂ, ਆਹੋ, ਸਾਨੂੰ ਵੀ ਥੋੜੀ ਸ਼ਾਂਤੀ ਮਿਲੇ।
ਅੱਛਾ, ਤਾਂ ਹੀ ਕਹਿਣ ਡਈ ਆ ਨਾ ਦੋ ਚਾਰ ਦਿਨ ਪੇਕੇ ਲਾ ਆ, ਵੀ ਮੈਂ ਇੱਥੇ ਇਹਨਾਂ ਨੂੰ ਇੰਨਾ ਮਨਾ ਲਾਂ ਵੀ ਮੈਨੂੰ ਰੱਖੜੀ ਆਈ ਹੈ ਤੇ ਆਹ ਚੀਜ਼ ਜ਼ਰੂਰ ਦਓ ਹੀ ਦਓ। ਤੂੰ ਤੇ ਕੀਤਾ ਉਹਨਾਂ ਦਾ ਨੱਕ 'ਚ ਦਮ ਮਾਂ ਪੁੱਤਾਂ ਦਾ। ਤੈਨੂੰ ਤੇ ਹੈ ਹੀ ਨਹੀਂ ਮਾਸਾ ਸ਼ਰਮ ਜਾਂ ਮੈਂ ਤਾਂ ਤੇਰੇ ਮੂੰਹ ਤੇ ਹੁਣ ਕਹਿਣ ਲੱਗ ਪਈ।
ਅੱਛਾ, ਉਹਨਾਂ ਨੇ ਮਾਂ, ਤੂੰ ਵੀ ਤੇ ਮੈਂ ਵੀ ਤੇਰੇ ਮੂੰਹ ਤੇ ਬੇਇੱਜ਼ਤੀ ਕਰਦੀ ਪਈ ਆ, ਮੈਂ ਕਿਹੜੀ ਪਿੱਠ ਪਿੱਛੇ ਕਰਦੀ ਪਈ? ਮੈਂ ਵੀ ਹੁਣ ਮਾਂ ਸਾਹਮਣੇ ਬੇਇੱਜ਼ਤੀ ਕਰਾਂਗੀ। ਮੈਨੂੰ ਵੀ ਤੇਰਾ ਡਰ ਭੋ ਨਹੀਂ ਰਹਿ ਗਿਆ ਕੋਈ। ਚੱਲ ਜਾ, ਕੰਮ ਕਰ ਆਪਣਾ।
ਕੁੜੀਏ, ਬੇਇੱਜ਼ਤੀ ਤੂੰ ਕਾਹਦੀ ਕਰੇਂਗੀ?
ਆ ਵੇਖ ਲਓ ਮੰਮੀ।
ਹੈਂ? ਨਾਲੇ ਤੂੰ ਰੱਖੜੀ ਬੰਨਣ ਆਈ, ਨਾਲੇ ਸਾਤੋਂ ਜੋਰਾ ਜਬਰੀ ਪੈਸਾ ਧੇਲਾ ਮੰਗਣ ਡਈ, ਨਾਲੇ ਤੂੰ ਉਹਦੀ ਬੇਇੱਜ਼ਤੀ ਕਰਨ
ਕਿਉਂ?
ਆਈ ਕਿੱਥੋਂ ਆ? ਸਾਡੇ ਪੱਲੇ ਪਈ ਆ ਇੱਥੇ।
ਬਸ।
ਆਉਣਾ ਕਿੱਥੋਂ ਇਹਨੇ?
ਉਹ ਹੀ ਨਾ ਉੱਠ ਕੇ ਤੇ ਉਧਰੋਂ ਆਈ ਆ ਨਾ, ਲੜਨ ਹੀ ਆ ਗਈ ਆ।
ਤੇਰੇ ਤੋਂ ਪਹਿਲੇ ਮੇਰਾ ਘਰ ਹੈਗਾ ਤੇ ਮੈਂ ਕਰਾਂਗੀ ਆਪਣੀ ਮਾਂ ਨਾਲ ਹੀ ਜਿੱਦ ਕਰਦੀ ਪਈ, ਤੇਰੀ ਮਾਂ ਨਾਲ ਨਹੀਂ ਕਰਦੀ ਪਈ।
ਨੀ ਭੈਣਾ, ਹੁਣ ਨੀ ਮਾਂ ਕੋ ਜਿੱਦਾਂ ਪੁਗਾਈਆਂ ਜਾਂਦੀਆਂ, ਮੇਰੇ ਨੀ ਹੱਥ ਵੱਸ ਕੋਈ। ਇੰਨਾ ਸ਼ੁਕਰ ਕਰ ਤੈਨੂੰ ਉਹਨਾਂ ਪਨਾਹ ਦੇਤੀ, ਮੈਂ ਤਾਂ ਤੈਨੂੰ ਲਿਆਉਣ ਤੇ ਕੁਝ ਨਹੀਂ।
ਬੜੇ ਸ਼ੀਸ਼ੇ।
ਮੈਨੂੰ ਤਾਂ ਪਤਾ ਸੀ ਵੀ ਮੁੜ ਮੁੜ ਉਹ ਗੱਲਾਂ ਹੀ ਹੋਣੀਆਂ, ਲੈਣ ਦੇਣ, ਲੈਣ ਦੇਣ, ਕੀ ਦਵੇਂਗੀ, ਵੀ ਕੀ ਪਾਏਂਗੀ। ਮੈਂ ਕਿਹੜੀ ਸੁਨਿਆਰੇ ਦੀ ਧੀ ਤੇ ਨਹੀਂ ਵੀ ਉੱਥੇ ਘੜਾ ਘੜਾ ਮੈਂ ਰੱਖੀ।
ਮੰਮੀ, ਮੇਰੀ ਗੱਲ ਸੁਣੋ, ਤੁਹਾਡੀ ਇੱਕ ਹੋਰ ਧੀ ਵੀ ਹੈਗੀ ਆ।
ਬਸ।
ਉਹਦਾ ਤੇ ਅਜੇ ਤੱਕ ਕੋਈ ਫੋਨ ਨਹੀਂ ਆਇਆ।
ਬਸ।
ਉਹ ਤੇ ਆਣ ਕੇ ਉਹਨੇ ਅਜੇ ਤੱਕ ਇੱਥੇ ਕਿਹਾ ਨਹੀਂ ਆ ਵੀ ਮੰਮੀ ਮੈਨੂੰ ਕੀ ਦਓਗੇ ਰੱਖੜੀ ਦਾ।
ਜੋ ਉਹਨੇ ਵੀ ਮੰਗ ਲਿਆ, ਤੂੰ ਉਹਦੇ ਵੀ ਸਿਰ ਫਾੜਨ ਨੂੰ ਹੀ ਫਿਰੇਂਗੀ, ਜੋ ਉਹਨੇ ਵੀ ਮੰਗ ਲਿਆ ਤੇ।
ਭੈਣਾ, ਉਹ
ਮੈਂ ਸ਼ਦੈਣ ਜੋ ਹੋ ਗਈ ਆ, ਦਿਮਾਗ 'ਚ ਨੁਕਸ ਜੋ ਮੇਰੇ ਪੈ ਗਿਆ ਵਾ।
ਉਹ ਨਹੀਂ ਪੈ ਮੰਗਦੀ ਉਹਨੂੰ ਤਾਂ।
ਤੈਨੂੰ ਪਤਾ ਤੇਰੀ ਜੇਬ ਢਿੱਲੀ ਹੋਈ ਨੀ ਨਾ, ਤੇਰੇ ਘਰ ਵਾਲੇ ਦੀ ਜੇਬ।
ਮੈਂ ਤੇਰੇ ਵਰਗੀਆਂ ਨੂੰ ਸਮਝਾਉਣੀ ਆ।
ਤੇਰਾ ਘਰ ਵਾਲਾ ਸਾਡਾ ਭਰਾ ਹੈ, ਪਹਿਲੇ ਸੁਣ ਲੈ।
ਭਰਾ ਆ ਤੇ ਇਹ ਨਹੀਂ ਆ ਕਿ ਭਾਂਡੇ ਵੇਚ ਕੇ ਤੁਹਾਨੂੰ ਪੈਸੇ ਦਵੇ, ਲੱਗੀ ਸਮਝ?
ਇੰਨੀ ਨੌਬਤ
ਦਵੇ ਫਿਰ ਐਰਕਾ ਜ਼ਿਆਦਾ ਕਿੱਦਾਂ ਦਿੰਦਾ ਤੈਨੂੰ, ਵੇਖੀਂ ਮੈਂ ਚੜੇ ਘੋੜੇ ਸਵਾਰ ਰਹੂੰਗੀ ਐਰਕਾ।
ਹਾਂ, ਵੇਖਦੀ ਆ ਕਿਵੇਂ ਨਹੀਂ ਦਊਗਾ।
ਤੂੰ ਤਾਂ ਰੱਖੜੀ ਨੂੰ ਬਣਾਇਆ ਵਪਾਰ।
ਜਾ ਕੰਮ ਕਰ ਲੈ ਕੋਈ।
ਕੁੜੀਏ, ਘੱਟ ਬੋਲੀਦਾ ਹੁੰਦਾ।
ਘੱਟ ਬੋਲੀਦਾ ਕਿਉਂ? ਮੰਗ ਨਹੀਂ ਸਕਦੀ ਆਪਣੀ ਮਾਂ ਕੋਲ? ਉਹ ਕੀ ਮਿੰਟ ਬਾਅਦ ਆ ਜਾਂਦੀ, ਮਿੰਟ ਬਾਅਦ ਆ ਜਾਂਦੀ ਹੈ, ਕੋਈ ਵੀ ਗੱਲ ਕਰਨ ਨਹੀਂ ਦਿੰਦੀ ਆਪਣੀ ਮਾਂ ਨਾਲ।
ਤੇ ਮੰਗਣਾ ਕੋਈ ਜ਼ਰੂਰੀ ਆ? ਕੰਮ ਕਰੋ, ਮਿਹਨਤ ਕਰੋ ਤੇ ਕਮਾਓ ਤੇ ਵਰਤੋ। ਇਹ ਥੋੜਾ ਉੱਠ ਕੇ ਮੰਗਣ ਹੀ ਆ ਗਏ।
ਮਿਹਨਤ ਹੀ ਕਰਦੇ ਆ, ਮਿਹਨਤ ਹੀ ਕਰਨ ਗਿਆ।
ਪਤਾ ਮੈਨੂੰ ਜਿੰਨੀ
ਕੋਈ ਵੇਲੀਆਂ ਨਹੀਂ ਖਾਂਦਾ ਤੁਹਾਡੇ ਘਰ ਦੀਆਂ।
ਅਜੇ ਤੱਕ ਤੇ
ਪਤਾ ਨਹੀਂ ਕੀ ਦਿੰਦੇ ਹੋ, ਸੁੱਕੀਆਂ ਰੋਟੀਆਂ ਸਾਨੂੰ ਫੜਾ ਦਿੰਦੇ। ਕਿੰਨੇ ਦਿਨ ਹੋ ਗਏ ਤੁਹਾਡੇ ਘਰ ਦੀਆਂ ਰੋਟੀਆਂ ਖਾਂਦਿਆਂ ਨੂੰ। ਨਾ ਕੁਛ ਖਾਣ ਨੂੰ ਚੱਜ ਦਾ ਦਿੰਦਾ ਹੈ। ਧੀ ਜਵਾਈ ਆਏ ਆ, ਕੋਈ ਬਣਾ ਦੋ ਉਹਨੂੰ। ਨੌਨ ਵੈਜ ਮੰਗਦਾ ਪਿਆ ਸੀ ਪਿੱਛੇ ਤੇ ਬਣਾ ਦਿੰਦੇ। ਕਿੰਨੀ ਦੇਰ ਹੋ ਗਈ ਹੈ? ਆ ਦਾਲ ਚੁੱਕ ਕੇ ਬਣਾ ਦਿੰਦੇ ਹੋ। ਕੱਲ ਪਨੀਰ ਬਣਾਇਆ ਇਹਨੇ, ਕਹਿੰਦੀ ਥੋੜਾ ਲਈਂ ਪਨੀਰ, ਜਿਵੇਂ ਮੇਰਾ ਪਤੀਲਾ ਭਰ ਕੇ ਖਾਣ ਲੱਗੀ ਪਨੀਰ ਦਾ। ਇੰਜ ਦੀਆਂ ਗੱਲਾਂ ਸੁਣਾਉਂਦੀ ਹੈ। ਤੈਨੂੰ ਕੀ ਪਤਾ ਹੋਵੇ ਕੀ ਕੀ ਗੱਲਾਂ ਸੁਣਾਉਂਦੀ ਹੈ।
ਆਹ ਬਣਾ ਕੇ ਦੇਨੀ ਤੈਨੂੰ ਨੌਨ ਵੈਜ। ਜਾ, ਜਾ ਕੇ ਕੰਮ ਕਰ। ਆਂਦੇ ਹੁੰਦੇ ਪ੍ਰਾਹੁਣਾ ਇੱਕ ਦਿਨ ਪ੍ਰਾਹੁਣਾ, ਦੋ ਦਿਨ ਪ੍ਰਾਹੁਣਾ ਤੇ ਤੀਜੇ ਦਿਨ ਦਾਦੇ ਮੰਗਾਉਣਾ।
ਉਹਦੇ ਤੇ ਉਹ ਮੈਨੂੰ ਨਾ ਇਹ ਖਾਣ ਖੂਣ ਤੇ ਆਉਂਦੇ ਨਹੀਂ ਜਿਹੜੇ ਮੈਂ ਤੇਰੇ ਸਮਝ ਜਾਊਂਗੀ, ਮੇਰੇ ਨਹੀਂ ਪੱਲੇ ਪੈਂਦੇ।
ਸਿਆਣਿਆਂ ਨੇ ਇਹ ਗੱਲ ਕਹੀ ਆ।
ਤੇ ਮੇਰੀ ਗੱਲ ਸੁਣ।
ਆਉਂਦਾ ਕੀ ਤੈਨੂੰ? ਮੈਨੂੰ ਇਹ ਗੱਲ ਦੱਸ ਦੇ, ਤੈਨੂੰ ਆਉਂਦਾ ਕੀ ਹੈ? ਜੇ ਤੈਨੂੰ ਕੱਖ ਵੀ ਨਹੀਂ ਆਉਂਦਾ ਤੇ ਆਉਂਦਾ ਕੀ ਆ?
ਉਦੋਂ ਤੇ ਮਾਤਾ ਤੂੰ ਬੜੀ ਚੰਗੀ ਬਣਦੀ ਸੀ, ਜਦੋਂ ਤੇਰਾ ਜਵਾਈ ਆਂਦਾ ਸੀ ਗੱਡੀਆਂ 'ਚ ਬਹਿ ਕੇ, ਆ ਨੋਟਾਂ ਦੀਆਂ ਹਰੀਆਂ ਹਰੀਆਂ ਥੱਦੀਆਂ ਵਿਖਾਉਂਦਾ ਸੀ, ਉਦੋਂ ਪੁੱਛਦੀ ਸੀ, "ਸੋਨੂ ਪੁੱਤ, ਕੀ ਖਾਣਾ ਹੈ ਰਾਤ ਨੂੰ, ਕੀ ਖਾਏਂਗਾ ਡਿਨਰ ਵਿੱਚ?" ਉਦੋਂ ਤਾਂ ਤੂੰ ਵੀ ਬੜੀ ਇੰਗਲਿਸ਼ ਵੀ ਤੇ ਬਣਾਉਂਦੀ ਵੀ ਬੜੇ ਚੱਜ ਨਾਲ ਸੀ ਸਮਾਨ।
ਹੁਣ ਤੇ ਤੂੰ ਨੌਨ ਵੈਜ ਬਣਾਉਂਦੀ ਰਹੀ, ਅੱਜ ਤੈਨੂੰ ਨਾਂ ਵੀ ਭੁੱਲ ਗਿਆ।
ਨਹੀਂ ਤੇ ਜੇ ਹਰੇ ਹਰੇ ਨੋਟ ਲਿਆਉਂਦਾ ਸੀ ਤੇ ਉਹਦੇ ਮੈਂ ਕਿਤੇ ਕੈਂਠੇ ਪਾ ਲਏ ਆ? ਉਹ ਤੁਹਾਡੇ ਤੇ ਹੀ ਰੋੜਦੇ ਆ, ਤੇਰੇ ਤੇ ਹੀ ਰੋੜਦਾ ਰਿਹਾ। ਅਸੀਂ ਨਹੀਂ ਕੁਛ ਲਿਆ। ਮੇਰੇ ਪੁੱਤ ਰਣਜੀਤ ਨੂੰ ਪੁੱਛ ਜੇ ਅਸੀਂ ਕਦੀ ਰੁਪਈਆ ਹੀ ਫੜਿਆ ਹੋਵੇ ਤੇ।
ਬਥੇਰਾ ਖਰਚ ਕਰਦੀ ਸਾਂ ਮੈਂ ਚੋਰੀ ਛਿਪੇ। ਹਾਂ, ਤੈਨੂੰ ਕੀ ਪਤਾ, ਬਥੇਰਾ ਤੇਰਾ ਘਰ ਭਰਿਆ।
ਕੀ ਕਰਦੀ ਹੈ ਖਰਚ?
ਬਥੇਰਾ ਹੁਣ ਕੀ ਦੱਸਾਂ?
ਦੱਸ, ਗਿਣ ਗਿਣ ਕੇ ਦੱਸ ਦੇ।
ਹੁਣ ਖਾ ਪੀ ਲਿਆ।
ਕਿਹੜੇ ਮੈਨੂੰ ਮੈਂ ਵੇਖ, ਕਿਹੜੇ ਮੈਨੂੰ ਬੜੇ ਤੂੰ ਆ ਪਾਏ ਮੈਂ ਸੂਟ ਬੂਟ ਜਿਹੜੇ ਤੇਰੇ ਹੀ ਮੇਰੇ ਕੋਲ ਮੁੱਕਣ ਨਹੀਂ ਡਏ।
ਖਾ ਪੀ ਹਾਂ। ਭੁੱਲ ਗਈ ਹੈ, ਜਿਹੜੇ ਪਿਓਰ ਦੀਆਂ ਚੁੰਨੀਆਂ ਵਾਲੇ ਸੂਟ ਲਿਆ ਕੇ ਦਿੱਤੇ ਸੀ। ਹਰ ਜਨਮ ਦਿਨ ਤੇ ਵੱਖਰਾ, ਦਿਨ ਵਾਰ ਤੇ ਵੱਖਰਾ, ਬੱਚਿਆਂ ਦੇ ਜਨਮ ਦਿਨ ਤੇ ਵੱਖਰਾ ਦਿੰਦੀ ਸਾਂ। ਉਹ ਦਿਨ ਭੁੱਲ ਗਈ ਐ, ਸਾਰੇ ਦਿਨ ਭੁੱਲ ਗਈ ਤੂੰ। ਉਦੋਂ ਤੇ ਬੜਾ ਕਹਿੰਦੀ ਸੀ, ਹਾਂ ਮੇਰਾ ਸੋਨੂ ਪੁੱਤ ਲੈ ਕੇ ਆਇਆ ਪਿਓਰ ਦੀ ਚੁੰਨੀ ਵਾਲੇ ਸੂਟ। ਭੁੱਲ ਗਈ ਸਾਰੇ, ਪਾ ਪੂ ਕੇ ਹੰਢਾ ਕੇ ਫਾੜ ਵੀ ਲੈ ਆਈ।
ਆ ਮੇਰੀ ਸੁਣ ਲਾ ਗੱਲ, ਵਿੰਗਾ ਜਿਹਾ ਬਣਾਉਣੀ ਮੂੰਹ ਪਟੇ ਜੇ ਤੇਰੇ ਤੇਲ ਲਾ ਦੋ।
ਓਏ ਮਾਤਾ, ਕੀ ਹੋ ਗਿਆ?
ਤੂੰ ਗੱਲਾਂ ਕਰਦੀ, ਕਿਹੜੇ ਤੂੰ ਪਿਓ ਵਾਲੇ ਮੈਨੂੰ ਸੂਟ ਸਾਟ ਲੈ ਕੇ ਦਿੰਦੀ ਰਹੀ ਆ? ਉਹ ਇੱਥੇ ਸੱਦ ਉਹਨੂੰ, ਪੁੱਛ, ਖਾਂਦੇ ਮੇਰੇ ਘਰੋਂ ਰਹੇ ਆ ਤੇ ਸੂਟ ਮੈਨੂੰ ਸੁਣਾਉਂਦੇ ਆ।
ਉਹ ਤੇ ਮਾਤਾ ਮੈਂ ਵੈਸੇ ਹੀ ਕਹਿੰਦੀ ਵੀ ਤੂੰ ਬੋਲਦੀ ਵੀ, ਮੈਂ ਕਿਹਾ ਦੋ ਗੱਲਾਂ ਕਹਿ ਕੇ ਚੁੱਪ ਕਰਾਵਾਂ ਤੈਨੂੰ।
ਦੋ ਤਿੰਨ ਵੱਜ ਜਾਂਦੀਆਂ ਨਾ ਤੈਨੂੰ, ਫਿਰ ਤੂੰ ਇਹ ਗੱਲ ਕਦੀ ਕਹਿਣੀ ਵੀ ਨਹੀਂ।
ਚੱਲ ਠੰਡੀ ਹੋ, ਪਾਣੀ ਲਿਆਵਾਂ? ਤੂੰ ਤੇ ਜ਼ਿਆਦਾ ਹੀ ਗਰਮ ਹੋ ਗਈ, ਚੱਲ।
ਮੰਮੀ, ਆ ਜਿਹੜੇ ਛਿੱਤਰ ਚੁੱਕਿਆ ਸੀ ਨਾ, ਆ ਦੋ ਤਿੰਨ ਇਹਦੇ ਛੱਡ ਦੇਣੀਆਂ ਸੀ। ਤੇ ਮੇਰੀ ਸੁਣ ਲਾ ਗੁਰਪ੍ਰੀਤ ਗੱਲ, ਬਕਵਾਸ ਨਾ ਕਰੀ।
ਸਾਡੀ ਮਾਵਾਂ ਧੀਆਂ ਦੀ ਗੱਲ ਹੈ। ਹਾਂ, ਕੀ ਕਰਨ ਆਈ ਹੈ ਤੂੰ?
ਜਿੱਦਣ ਉਹਨੂੰ ਕੁਝ ਹੋ ਗਿਆ ਨਾ, ਜਿੱਦਣ ਉਹਨੂੰ ਕੁਝ ਹੋ ਗਿਆ ਟੈਨਸ਼ਨ ਨਾਲ, ਤੇ ਤੈਨੂੰ ਮੈਂ ਧੂਹ ਕੇ ਨਾ ਬਾਹਰ ਕੱਢਿਆ ਗੇਟ ਤੋਂ, ਤੇ ਤੂੰ ਵੀ ਯਾਦ ਕਰੇਂਗੀ ਕੋਈ ਭਰਜਾਈ ਹੈਗੀ ਸੀ। ਉਹਨੂੰ ਨਾ ਇੰਨੀ ਟੈਨਸ਼ਨ ਦਿਆ ਕਰ। ਆ ਹੱਡ ਪੈਰ ਹਿਲਾ ਲਓ ਦੋਵੇਂ ਜੀ, ਕਮਾਓ ਤੇ ਖਾਓ।
ਅੱਛਾ।
ਸਾਡੇ ਕੀ ਸਿਰ ਚੜ੍ਹੇ ਜੇ ਇੱਥੇ।
ਤੈਨੂੰ ਤੇ ਮੌਕਾ ਚਾਹੀਦਾ ਹੈ, ਇਹਨੂੰ ਕੁਛ ਹੋਵੇ ਤੇ ਤੂੰ ਸਾਨੂੰ ਕੱਢੇ। ਇਸ ਤੋਂ ਪਹਿਲਾਂ ਤੈਨੂੰ ਨਾ ਆਪਾਂ ਕੱਢ ਦਈਏ। ਚੱਲ ਜਾ, ਕੰਮ ਕਰ ਕਿਚਨ ਚ ਜਾ ਕੇ।
ਸੱਚੀ ਗੱਲ ਦੱਸਾਂ ਤੈਨੂੰ ਇੱਕ, ਆ ਤੇਰੇ ਭਰਾ ਕਰਕੇ ਚੁੱਪ ਆ, ਸਿਰਫ
ਮਾਤਾ ਵੇਖ ਲੈ।
ਮਾਤਾ ਨੇ ਕੀ ਵੇਖਣਾ?
ਤੇਰੇ ਭਰਾ ਕਰਕੇ। ਨਹੀਂ ਨਹੀਂ ਤੇ ਤੇਰਾ ਮੈਂ ਉਹ ਹਾਲ ਕਰਾਂ ਹੁਣ ਮੈਂ।
ਮੈਂ ਵੀ।
ਤੈਨੂੰ ਪਤਾ ਤੇ ਲੱਗ ਹੀ ਗਿਆ ਵਾ ਕਿ ਮੈਂ ਤੇਰੇ ਇੱਥੇ ਰਹਿਣ ਕਰਕੇ ਖੁਸ਼ ਨਹੀਂ ਹੈਗੀ ਬਸ।
ਉਹ ਤੇ ਮੈਨੂੰ ਪਤਾ ਹੀ ਹੈ ਤੂੰ ਖੁਸ਼ ਨਹੀਂ।
ਪਤਾ ਹੈ ਨਾ? ਹਾਂ ਤੇ ਨਹੀਂ ਹੈਗੀ।
ਹਾਂ।
ਤੂੰ ਕੰਮ ਹੀ ਉਹੋ ਜਿਹੇ ਕਰਦੀ ਆ।
ਕੰਮ ਕਰਾਂ ਨਾ ਕਰਾਂ, ਤੈਨੂੰ ਖੁਸ਼ੀ ਹੋਣੀ ਕਿੱਥੇ ਹੈ?
ਆਓ ਮੰਮੀ, ਤੁਸੀਂ ਕੋਈ ਕੰਮ ਧੰਦਾ ਕਰੋ, ਇਹ ਤੇ ਵਿਹਲੀ ਆ।
ਤੇਰਾ ਤੇ ਵੈਸੇ ਹੀ ਬਹਿ ਜਾ ਮਾਤਾ ਤੂੰ 2 ਮਿੰਟ।
ਨਹੀਂ, ਮੇਰੀ ਸੁਣ ਗੱਲ, ਜਦੋਂ ਕੋਈ ਦਿਨ ਦਿਹਾੜ ਆਉਂਦਾ ਤੂੰ ਚੜ੍ਹੇ ਘੋੜੇ ਸਵਾਰ ਆਉਣੀ ਹੈ, ਹੈਂ? ਦੂਜੀ ਨਹੀਂ ਆਉਂਦੀ, ਦੂਜੀ ਅਜੇ ਤੱਕ ਵਿਚਾਰੀ ਆਈ ਨਹੀਂ, ਉਹਦਾ ਕਿਤੇ ਫੋਨ ਵੀ ਨਹੀਂ ਆਇਆ ਵੀ ਮੰਮੀ ਰੱਖੜੀ ਆਈ ਮੈਂ ਦੇ ਲੈ ਕੇ, ਤੇ ਤੂੰ ਆਣ ਕੇ ਸੌਦੇਬਾਜ਼ੀਆਂ ਡਹਿ ਪਈ ਕਰਨ। ਤੂੰ ਤੇ ਆ ਗਈ ਹੈ ਨਾ, ਅਜੇ ਦੂਜੀ ਦਾ ਤੇ ਕਿਤੇ ਫੋਨ ਨਹੀਂ ਵਿਚਾਰੀ ਦਾ ਆਇਆ ਤੇ ਨਾ ਉਹਨੇ ਆਖਿਆ ਹੀ ਮੈਂ ਰੱਖੜੀ ਤੇ ਆਉਣਾ।
ਅੱਛਾ ਮੰਮਾ, ਦੂਜੀ ਦਾ ਤੇ ਮੈਨੂੰ ਨੰਬਰ ਦੇ ਨਾ, ਮੈਂ ਹੁਣੇ ਫੋਨ ਕਰਦੀ ਆ ਤੇ ਮੈਂ ਆਪੇ ਲੈ ਆਉਂਦੀ ਆ ਉਹਨੂੰ। ਤੂੰ ਦੱਸ, ਨੰਬਰ ਦੇ ਉਹਦਾ, ਕੀ ਨੰਬਰ ਹੈ?
ਮੰਮੀ, ਉਹਦਾ ਤੇ ਕੋਈ ਅਤਾ ਪਤਾ ਹੀ ਨਹੀਂ ਆ, ਉਹ ਕਿੱਥੇ ਰਹਿਣ ਡਈ ਤੇ ਕਿੱਥੇ ਨਹੀਂ।
ਇਹੋ ਹੀ ਤੇ ਮੈਂ ਕਹਿਣ ਡਈ ਆ।
ਮੰਮੀ ਨੂੰ ਪਤਾ ਹੈ। ਮੰਮੀ, ਨੰਬਰ ਦੇ।
ਨਾ ਨਾ, ਮੈਨੂੰ ਨਹੀਂ ਪਤਾ ਪੁੱਤ ਕੁਛ, ਮੈਂ ਉਹ ਤਰ੍ਹਾਂ ਆਖਿਆ ਤੇਰੇ ਵਰਗੀ ਉਹ ਤੇ ਅਜੇ ਆਈ ਨਹੀਂ।
ਮੰਮੀ ਦੇ ਨਾ। ਮੈਂ ਲੈ ਕੇ ਨਹੀਂ, ਪਤਾ ਨਹੀਂ ਕਿੱਥੇ ਭੈਣ ਹੋਣੀ ਮੇਰੀ।
ਭੈਣਾਂ ਨਾ।
ਕਿਹੜੇ ਹਾਲਾਤਾਂ 'ਚ ਹੋਣੀ ਵਿਚਾਰੀ।
ਤੈਨੂੰ ਸਮਝ ਨਹੀਂ ਲੱਗਦੀ ਕੀ ਕਹਿਣ ਡੇ ਹੋ? ਨਹੀਂ ਪਤਾ ਉਹਨਾਂ ਨੂੰ।
ਤੂੰ ਚੁੱਪ ਕਰ ਨਾ, ਵਿੱਚ ਨਾ ਬੋਲ।
ਮੈਂ ਪਾਗਲ ਜੀ ਨਾ ਹੋਵੇ ਤੇ ਚੰਬੜ ਹੀ ਜਾਂਦੀ ਸਰੇਸ ਬਣ ਕੇ ਅਗਲੇ ਨੂੰ। ਨਹੀਂ ਪਤਾ ਸਾਨੂੰ ਉਹ ਕਿੱਥੇ ਰਹਿਣ ਡੇ ਆ।
ਤੇ ਮੰਮੀ ਨੇ ਤਾਂ ਹੀ ਕਿਹਾ ਜੇ ਪਤਾ ਹੋਊਗਾ।
ਆ ਤੇ ਪੁੱਛ ਲੈ ਫਿਰ ਮੰਮੀ।
ਮੈਂ ਤੇ ਇਹ ਗੱਲ ਕਹੀ ਵੀ ਜਿਸ ਤਰ੍ਹਾਂ ਦੀ ਤੂੰ ਭੈਣ, ਉਹ ਵੀ ਤੇ ਹੈਗੀ ਆ, ਕਿਤੇ ਆਊਗੀ।
ਮੰਮੀ, ਰੱਖੜੀ ਤੇ ਆਊਗੀ।
ਨਹੀਂ ਭੈਣ, ਸਾਨੂੰ ਨਹੀਂ ਪਤਾ ਉਹਦੀ ਕਿੱਥੇ ਰਹਿੰਦੀ, ਨਾ ਕਦੀ ਮੈਨੂੰ ਫੋਨ ਆਇਆ, ਨਾ ਕਦੀ ਮੈਂ ਕੀਤਾ।
ਕਦੀ ਨਹੀਂ ਫੋਨ ਆਇਆ?
ਭੈਣਾ ਮੈਂ ਗਈ, ਮੈਂ ਤੇ ਕਿਤੇ ਤਰਸਣ ਡਈ ਉਹਨੂੰ ਵੇਖਣ ਨੂੰ। ਇੱਕ ਤੂੰ ਆ ਸਰੇਸ ਬਣ ਕੇ ਚੁੰਬੜੀ, ਗਲੋਂ ਹੀ ਨਹੀਂ ਕਿਤੇ ਨਹੀਂ, ਨਹੀਂ ਆਇਆ ਭੈਣਾ।
ਮੰਮੀ, ਸੱਚੀ ਨਹੀਂ ਫੋਨ ਆਇਆ? ਉਹ ਤੇ ਤੇਰੇ ਬਿਨਾਂ ਰਹਿੰਦੀ ਨਹੀਂ ਸੀ, ਮਿੰਟ ਬਾਅਦ ਫੋਨ ਕਰਦੀ ਸੀ।
ਨਹੀਂ, ਹੁਣ ਰਹਿ ਲੈਂਦੀ, ਹੁਣ ਤੂੰ ਜੋ ਆ ਗਈ ਆ, ਉਹ ਵੀ ਰਹਿ ਲੈਂਦੀ।
ਮੈਨੂੰ ਮੈਂ ਕਿਹਾ ਨੰਬਰ ਦੇ ਦੇ ਜੇ ਕੋਈ ਹੋਗਾ ਕੋਈ ਪੁਰਾਣਾ ਭਾਜੀ ਦਾ ਹੋਏਗਾ, ਰਾਜੂ ਭਾਜੀ ਦਾ।
ਨਹੀਂ ਭੈਣਾ, ਮੇਰੇ ਕੋਲ ਤਾਂ ਮੇਰੇ ਕੋਲ ਤਾਂ ਕਿਤੇ ਫੋਨ ਵੀ ਨਹੀਂ, ਨੰਬਰ ਕਿੱਥੋਂ ਆਉਣਾ? ਮੈਂ ਨਹੀਂ ਕਦੀ ਕੀਤਾ ਭੈਣੇ। ਉਹ ਇੱਕ
ਨਹੀਂ ਬਸ ਕਰ, ਤੂੰ ਲੱਗਦਾ ਜੁੱਤੀ ਜੱਤੀ ਕੋਈ ਖਾ ਹੀ ਲੈਣੀ ਆ। ਜਾ ਕੰਮ ਕਰ ਜਾ ਕੇ ਆਪਣਾ।
ਸਿਆਪਾ ਹੈ, ਸਾਰਾ ਤੇਰਾ ਹੀ ਸਿਆਪਾ ਹੈ। ਤੂੰ ਕੀ ਜਾਣਾ, ਮੈਂ
ਬਸ ਸਿਰ ਖਾਈ ਜਾਂਦੀ, ਉਹ ਤਾਂ ਖਾਈ ਜਾਂਦੀ ਸੀ 24 ਘੰਟੇ।
ਜਾ ਨਾ, ਚੁੱਪ ਕਰ ਜਾ। ਕੀ ਸਿਰ ਖਾਧਾ? ਕੀ ਸਿਰ ਖਾਧਾ? ਮੈਂ ਆਪਣੀ ਭੈਣ ਦਾ ਐਡਰੈਸ ਪੁੱਛਦੀ ਰਹੀ।
ਮੁਕਾਬਲਾ ਕਰ ਜਾ ਕੇ ਬਾਹਰ ਕਿਸੇ ਕੁੜੀ ਕੜੀ ਨਾਲ, ਜਾ ਦਫਾ ਹੋ।
ਪਹਿਲੇ ਤੇਰੇ ਨਾਲ ਤੇ ਕਰ ਲਾਂ।
ਦਰਾਣੀਆਂ ਜਠਾਣੀਆਂ ਨੂੰ ਲੜਦੀ। ਮੰਮੀ, ਮੇਰੀ ਸੁਣ ਲਓ ਗੱਲ, ਇਹਦਾ ਕੁਝ ਕਰੋ, ਮੈਂ ਤੁਹਾਨੂੰ ਦੱਸਾਂ। ਤੇ ਇੱਕ ਮੈਂ ਦੱਸਾਂ ਤੁਹਾਨੂੰ ਗੱਲ ਹੋਰ, ਰਣਜੀਤ ਨੂੰ ਸਮਝਾ ਦਿਓ ਆਪਣੀ ਤੌਰ ਤੇ ਕਿ ਥੋੜੇ ਬਹੁਤੇ ਪੈਸੇ ਦਵੇ ਰੱਖੜੀ ਤੇ, ਸਿਰਫ 500, 300, 200, ਇੱਥੋਂ ਤੱਕ। ਜ਼ਿਆਦਾ ਕੁਝ ਰੱਖੜੀ ਤੇ ਕਰਨ ਦੀ ਲੋੜ ਨਹੀਂ ਹੈਗੀ। ਉਹ ਤਾਂ ਪਹਿਲੇ ਬੜੀ ਲਾਲਚੀ ਹੋ ਗਈ ਆ ਤੇ ਸਾਡੇ ਤੇ ਤੇ ਉਹਨੇ ਪਹਿਲੇ ਬੜਾ ਬੋਝ ਪਾਇਆ ਵਾ।
ਸਾਰਾ ਖਰਚਾ ਤੇ ਅੱਗੇ ਰਣਜੀਤ ਚੁੱਕਣ ਡਿਆ, ਹੁਣ ਮੈਨੂੰ ਵਿਚਾਰੇ ਨੂੰ ਆਖਣ ਵੀ ਤੇ 10,000 ਹੱਥ ਤੇ ਧਰ ਦੇ। ਮੈਨੂੰ ਪਤਾ, ਮੈਨੂੰ ਸਭ ਪਤਾ ਵਾ, ਮੈਂ ਬੜੀ ਸਿਆਣੀ ਆ। ਜੋ ਦੇਣਾ ਆਪੇ ਦਊ, 100 ਦੇ ਦੇ, 200 ਦੇ ਦੇ।
ਮੰਮੀ, ਸਿਆਣੇ ਤਾਂ ਤੁਹਾਨੂੰ ਮੈਂ ਵੇਖ ਹੀ ਲਿਆ ਵਾ। ਆ ਹੁਣੇ ਤੁਸੀਂ ਡਰੈਸ ਡਰੂਸ ਉਹਦਾ ਵਿਮਲ ਦੀਦੀ ਦਾ ਦੱਸ ਦੇਣਾ ਸੀ ਤੇ ਇਹਨੇ ਹੁਣ ਇੱਥੇ ਤੇ ਸਾਡਾ ਸਿਰ ਜਿਹੜਾ ਖਾਣ ਡਈ ਖਾਣ ਡਈ, ਉੱਥੇ ਜਾ ਕੇ ਉਹਨਾਂ ਦਾ ਖਾਣਾ ਸੀ। ਇਹ ਤੇ ਭਾਲਦੀ ਆ ਮੋਟੀ ਸਾਮੀ ਵੀ ਕੋਈ ਨਾ ਕੋਈ ਮੈਂ ਕਿਸੇ ਦੇ ਕੋਲੋਂ ਬਸ ਕੈਸ਼ ਕਿੱਦਾਂ ਕਢਾਵਾਂ।
ਉੱਥੋਂ ਤੇ ਮੇਰੇ ਮੂੰਹੋਂ ਹੀ ਨਿਕਲ ਚੱਲਿਆ ਸੀ। ਚੰਗਾ ਕੀਤਾ ਤੂੰ ਆ ਗਈ, ਮੈਂ ਤੇ ਬਚ ਗਈ। ਇਹਨੇ ਤੇ ਬਲਾ ਨੇ ਉੱਥੇ ਜਾ ਵੜਨਾ ਸੀ ਤੇ ਉਹਦਾ ਵੀ ਸਾਡੇ ਵਾਲਾ ਹੀ ਹਾਲ ਕਰਨਾ ਸੀ।
ਇਹਦਾ ਕਾਹਦਾ ਘਰ ਬਾਰ ਚਲ ਗਿਆ ਮੰਮੀ, ਇਹਨੇ ਤੇ ਸਾਡਾ ਜੀਣਾ ਹਰਾਮ ਕਰਤਾ ਇੱਥੇ।
ਇਹ ਕੁੜੀ ਦਾ ਨਹੀਂ ਕੋਈ ਇਲਾਜ ਹੋ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਇੱਕ ਤੇ ਨਾ ਇਹ ਸ਼ੰਮੀ ਛਿਪਕਲੀ ਜੀ ਕੰਨ ਲਾ ਕੇ ਸੁਣਦੀ ਰਹਿੰਦੀ ਹੈ ਕੀ ਗੱਲਾਂ ਕਰਦੀ ਗੁਰਪ੍ਰੀਤ। ਅੱਜ ਤੇ ਮਾਤਾ ਨੇ ਮੈਨੂੰ ਦੱਸ ਹੀ ਦੇਣਾ ਸੀ ਵਿਮਲ ਦੀਦੀ ਦਾ ਐਡਰੈਸ ਜਾਂ ਫੋਨ ਨੰਬਰ, ਕੁਛ ਨਾ ਕੁਛ ਮੇਰੇ ਹੱਥ ਪੱਲੇ ਆ ਜਾਣਾ ਸੀ, ਪਤਾ ਲੱਗ ਹੀ ਜਾਣਾ ਸੀ। ਆ ਉੱਪਰੋਂ ਹੀ ਟਪਕ ਗਈ। ਨਹੀਂ, ਸਾਨੂੰ ਤੇ ਕੁਛ ਪਤਾ ਹੀ ਨਹੀਂ, ਸਾਨੂੰ ਤੇ ਉਹਦੇ ਨਾਂ ਆਤਾ ਪਤਾ ਪਤਾ ਹੀ ਨਹੀਂ। ਪਰ ਨਾ ਇਹਨਾਂ ਨੂੰ ਪਤਾ ਹੀ ਨਹੀਂ ਹੋਏਗਾ ਕਿ ਵਿਮਲ ਦੀਦੀ ਕਿੱਥੇ ਰਹਿੰਦੇ। ਕਿਹੜੀ ਮਾਂ ਨੂੰ ਨਹੀਂ ਪਤਾ ਹੋਏਗਾ ਕਿ ਮੇਰੀ ਧੀ ਕਿੱਥੇ ਹੈ, ਕਿੱਥੇ ਨਹੀਂ ਰਹਿੰਦੀ? ਕੁਛ ਪਤਾ ਹੀ ਨਹੀਂ ਇਹਨਾਂ ਨੂੰ ਜੀ। ਸਾਫ਼ ਹੀ ਮੁੱਕਰ ਗਈ। ਪਹਿਲੇ ਚੰਗੀ ਭਲੀ, ਇਹਦੇ ਰੰਗ ਹੀ ਬਦਲ ਗਏ ਆਪਣੀ ਨੂੰਹ ਨੂੰ ਵੇਖਦੇ ਹੀ। ਪਤਾ ਨਹੀਂ ਕੀ ਇਹਨੂੰ ਦਿਖਦਾ ਨੂੰਹ ਵਿੱਚ, ਕੋਈ ਡੈਣ ਦਿਖਦੀ ਲੱਗਦਾ ਇਹਨੂੰ, ਜਿਹੜੀ ਇਹਦੀ ਜ਼ਬਾਨ ਥਥਲਾਣ ਲੱਗ ਪੈਂਦੀ ਹੈ। ਪਤਾ ਨਹੀਂ ਕੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੋਵਾਂ ਦੀ। ਕੋਈ ਨਾ ਕੋਈ ਤੇ ਗੜਬੜ ਹੈਗੀ ਹੈ, ਪਤਾ ਇਹਨਾਂ ਦੋਵਾਂ ਨੂੰ ਹੈ। ਜਾਂ ਤੇ ਇਹਦੇ ਹਾਲਾਤ ਬਦਲ ਗਏ ਵਿਮਲ ਦੇ, ਅਮੀਰ ਨਾ ਹੋ ਗਈ ਹੋਵੇ ਕਿਤੇ। ਮਨ 'ਚ ਤੇ ਆਉਂਦਾ ਮੇਰੇ, ਮੈਂ ਸੁਣਿਆ ਤੇ ਜੇ, ਕੀ ਪਤਾ ਸੁਣਿਆ ਸਹੀ ਨਾ ਹੋਵੇ ਕਿਤੇ, ਜਾਂ ਤੇ ਕੀ ਪਤਾ ਗਰੀਬ ਹੀ ਨਾ ਹੋਵੇ ਕਿਤੇ, ਰੁੜ ਜਾਣੀ ਜਾਂ ਸਲਾਈ ਹੀ ਕਰਦੀ ਹੋਵੇ, ਜਾਂ ਤੇ ਮਾੜੇ ਹਾਲਾਤ ਹੋਣੇ ਹੀ ਤਾਂ ਹੀ ਨਹੀਂ ਦੱਸਦੇ ਪਏ ਮੈਨੂੰ। ਕਿਤੇ ਚੰਗੀ ਹੁੰਦੀ ਤੇ ਮੈਂ ਦੱਸ ਹੀ ਦੇਣਾ ਸੀ ਸ਼ੋਸ਼ੇਬਾਜ਼ੀ 'ਚ। ਮਾੜੇ ਹਾਲਾਤ ਹੀ ਹੋਣੇ ਮੈਨੂੰ ਲੱਗਦਾ ਹਾਲੇ। ਪਹਿਲੇ 200 ਸਵਾਈ ਸੀ, ਕਿਤੇ 100 ਰੁਪਿਆ ਸਵਾਈ 'ਚ ਸੂਟ ਨਾ ਸਿੰਦੀ ਹੋਵੇ ਅੱਜ ਕੱਲ੍ਹ। ਮੈਨੂੰ ਤੇ ਇਹੀ ਲੱਗਦਾ ਤਾਂ ਹੀ ਨਹੀਂ ਦੱਸਦੇ ਹੋਣੇ ਕਿ ਗੁਰਪ੍ਰੀਤ ਨਾ ਇਹਨੂੰ ਤਾਨੇ ਮਿਹਣੇ ਮਾਰੇਗੀ। ਮੈਨੂੰ ਤੇ ਇਹੀ ਲੱਗਦਾ ਪਿਆ। ਮੈਨੂੰ ਕੀ ਲੈਣਾ ਆ ਵਿਮਲ ਕੋ? ਇਹੋ ਜਿਹੇ ਗਰੀਬ ਕਿੱਥੇ ਸੜਕਾਂ ਤੇ ਧੱਕੇ ਖਾਂਦੇ ਆ। ਮੈਂ ਹਰ ਕਿਹਦਾ ਨਾਂ ਥੋੜੀ ਯਾਦ ਰੱਖਣਾ, ਕੀ ਵਿਮਲ ਤੇ ਕੀ ਚਿਮਲ। ਹਾਂ, ਮੈਨੂੰ ਤੇ ਨਾ ਰੱਖੜੀ ਦਾ ਇੱਕ ਹੈਗਾ ਸੀ ਕਿ ਸਾਲ ਬਾਅਦ ਆਂਦੀ, ਚੱਲ ਜੋ ਮੰਗਾਂਗੀ ਨਾ ਮਿਲ ਜਾਏਗਾ। ਅੱਗੇ ਵੀ ਮੈਨੂੰ ਸੋਨੇ ਦੀਆਂ ਚੀਜ਼ਾਂ ਪਾਉਂਦੇ ਸੀ, ਵਾਹਵਾ ਖੁਸ਼ ਰੱਖਦੇ ਸੀ। ਮਾਂ ਇਹੀ ਮਾਂ ਜਿਹਦੇ ਅੱਜ ਰੰਗ ਢੰਗ ਹੀ ਬਦਲੇ ਹੋਏ ਆ। ਉਹੀ ਨਾ ਪਹਿਲੇ ਆਰਾਮ ਨਾਲ ਗੱਲ ਕਰਦੀ, ਫਿਰ ਨੂੰਹ ਵਿੱਚ ਆ ਗਈ। ਸਿਆਪਾ ਤਾਂ ਸਾਰਾ Shammi ਦਾ ਹੈ। ਚੰਗੀ ਭਲੀ ਮਾਵਾਂ ਧੀਆਂ ਦੀ ਕਈ ਗੱਲਾਂ ਹੁੰਦੀਆਂ। ਜਿਹੜੀ ਮਾਂ, ਮੈਂ ਦੁੱਖ ਦੱਸਦੀ ਪਈ ਸੀ ਆਪਣੀ ਮਾਂ ਨੂੰ ਕਿ ਚੱਲ ਸੋਨੇ ਦੀ ਚੀਜ਼ ਨਾ ਪਾਈ, ਤੂੰ ਮੈਨੂੰ ਕੈਸ਼ ਹੀ ਦੇ ਦੀ। ਬਾਹਰੋਂ ਮੈਡਮ ਕਹਿੰਦੀ ਜੀ ਕੈਸ਼ ਕੀ ਕਰਨਾ ਹੈ ਇਹਨੇ, ਤੇ ਆਪਾਂ ਨਾ ਆਪਣਾ ਸਾਰਾ ਵੇਖਾਂਗੇ ਹਿਸਾਬ ਕਿਤਾਬ, ਫੇਰ ਦਵਾਂਗੇ ਗੁਰਪ੍ਰੀਤ ਨੂੰ ਕੈਸ਼। ਫੇਰ ਦੇਗੀ ਮੈਨੂੰ ਕੈਸ਼। ਤੇਰੇ ਕੋਲ ਪੁੱਛੇਗਾ ਨਾ ਮੇਰਾ ਭਰਾ ਕੀ ਦੇਣਾ ਆਪਣੀ ਭੈਣ ਨੂੰ। ਆਈ ਵੱਡੀ, ਮੇਰਾ ਖੂਨ ਖੋਲਦਾ ਪਿਆ ਵੈ। ਨੀ ਮਾਏ ਮੇਰੀ, ਤੈਨੂੰ ਕੀ ਪਤਾ ਮੇਰੀ ਕੀ ਮਜਬੂਰੀ, ਜਿਹੜੀ ਮੈਂ ਤੇਰੇ ਕੋਲ ਕੈਸ਼ ਮੰਗਦੀ ਪਈ, ਪਰ ਤੂੰ ਮੇਰੀ ਮਜਬੂਰੀ ਸੁਣਨਾ ਹੀ ਨਹੀਂ ਚਾਹੁੰਦੀ। ਮੈਂ ਕੋਈ ਲਾਲਚ ਨਾਲ ਨਹੀਂ ਇਸ ਵਾਰੀ ਤੇਰੇ ਕੋਲ ਪੈਸੇ ਮੰਗਦੀ ਪਈ। ਮੇਰੇ ਬੱਚਿਆਂ ਦਾ ਸਕੂਲੋਂ ਨਾਂ ਕੱਟਿਆ ਜਾਣਾ, ਉਹਨਾਂ ਦੇ ਸਾਲ ਦਾ ਸਾਰੇ ਫੀਸ ਦਾ ਕਿੱਥੋਂ ਖਰਚਾ ਕੌਣ ਝੱਲੇਗਾ? ਇਸ ਕਰਕੇ ਮੈਂ ਸਾਲ ਦੇ ਪੈਸੇ ਜਮ੍ਹਾਂ ਕਰਵਾਉਣੇ ਆ ਉੱਥੇ। ਇਸ ਕਰਕੇ ਮੈਂ ਰੱਖੜੀ ਤੇ ਕੈਸ਼ ਮੰਗਦੀ ਪਈ ਕਿ ਚੱਲ ਮੇਰੇ ਕੈਸ਼ ਹੱਥ ਪੱਲੇ ਆਊਗਾ ਤੇ ਮੈਂ ਉੱਥੇ ਸਕੂਲ ਜਾ ਕੇ ਜਮ੍ਹਾਂ ਕਰਵਾ ਦੇਵਾਂਗੀ। ਮੈਡਮ ਦਾ ਵੀ ਬਾਰ-ਬਾਰ ਫੋਨ ਆਉਂਦਾ ਪਿਆ, ਮੈਂ ਕੀ ਕਵਾਂ ਮੈਡਮ ਨੂੰ, ਕੋਈ ਸਮਝ ਨਹੀਂ ਆਉਂਦੀ ਵੀ। ਇਸ ਕਰਕੇ ਮੈਂ ਕਿਹਾ ਚੱਲ ਰੱਖੜੀ ਦੇ ਜਿਹੜੇ ਪੈਸੇ ਮਿਲਣਗੇ ਨਾ, ਮੈਂ ਆਪਣੇ ਸਿੱਧੇ ਬੱਚਿਆਂ ਦੇ ਉੱਥੇ ਜਮ੍ਹਾਂ ਕਰਾ ਦੇਣੇ, ਮੈਂ ਕੋਈ ਖਰਚ ਨਹੀਂ ਕਰਨੇ। ਦੇ ਹੀ ਸਕਦਾ ਭਰਾ ਹੁਣ, ਕੰਮ ਵੀ ਉਹਦਾ ਠੀਕ ਹੈ, ਇਹ ਥੋੜੀ ਕਿ ਮਾੜਾ ਕੰਮ ਹੈ। ਹੁਣ ਤੇ ਚੰਗਾ ਭਲਾ ਕਾਰੋਬਾਰ ਚੱਲਦਾ ਪਿਆ ਮੇਰੇ ਭਰਾ ਦਾ, ਫਿਰ ਕੀ ਹੋਇਆ ਦੇ ਦੇਗਾ, ਥੋੜੇ ਵੱਧ ਦੇ ਵੀ ਦੇਗਾ ਇਸ ਵਾਰੀ। ਮੈਂ ਤੇ ਮਜਬੂਰੀ ਹੋ ਗਈ ਹਾਂ, ਇਸ ਕਰਕੇ ਮੈਂ ਮੰਗਦੀ ਪਈ ਹਾਂ। ਨਹੀਂ ਤੇ ਬੱਚਿਆਂ ਨੂੰ ਇੱਥੇ ਲੈ ਆਂਦਾ, ਕੱਲ ਨੂੰ ਤੁਰਦੇ ਫਿਰਦੇ ਸਾਨੂੰ ਕੋਈ ਟੱਕਰ ਗਿਆ, ਨਾਲ ਬੱਚੇ ਤੁਰਦੇ ਹੋਣਗੇ ਸਾਡੇ, ਤੇ ਉਹਨਾਂ ਨੂੰ ਕਿਤੇ ਕਹਿ ਤਾ ਕਿ ਠੱਗ ਦੇ, ਠੱਗ ਦੇ ਬੱਚੇ ਹੈਗੇ ਆ, ਤੇਰੇ ਮਾਂ ਪਿਓ ਠੱਗ ਹੈਗੇ ਆ। ਬੱਚਿਆਂ ਨੂੰ ਇਹ ਗੱਲਾਂ ਸੁਣਨ ਨੂੰ ਮਿਲ ਗਈਆਂ। ਉਹ ਇੰਨੇ ਚੰਗੇ ਭਲੇ ਸਕੂਲਾਂ 'ਚ ਪੜ੍ਹਦੇ ਪਏ, ਉਹਨਾਂ ਨੇ ਸੋਚਣਾ ਸਾਡੇ ਮਾਂ ਪਿਓ ਠੱਗ ਏ, ਕੱਲ੍ਹ ਨੂੰ ਸਾਡੇ ਨਾਲ ਨਫ਼ਰਤ ਨਾ ਕਰਨ। ਮੈਂ ਇਸ ਕਰਕੇ ਨਾ ਆਪਣੇ ਬੱਚੇ ਨੂੰ ਇੱਥੇ ਕਿਸੇ ਕੀਮਤ ਤੇ ਨਹੀਂ ਬੁਲਾਉਣਾ, ਜਿੱਥੋਂ ਮਰਜ਼ੀ ਮੈਨੂੰ ਪੈਸਿਆਂ ਦਾ ਇੰਤਜ਼ਾਮ ਕਰਨਾ ਪਵੇ, ਭਾਵੇਂ ਇਹ ਦੇਣ ਭਾਵੇਂ ਨਾ ਦੇਣ, ਮੈਂ ਤੇ ਆਪਣੇ ਬੱਚਿਆਂ ਨੂੰ ਉੱਥੇ ਹੀ ਪੜ੍ਹਾਉਣਾ, ਇੱਥੇ ਬਿਲਕੁਲ ਨਹੀਂ ਲਿਆਉਣਾ।
ਕੀ ਹੋਇਆ ਵਾ? ਹੈਂ?
ਹੋਣਾ ਕੀ ਹੈ? ਕੁਛ ਨਹੀਂ ਹੋਇਆ, ਹੋਣਾ ਕੀ ਹੈ?
ਤੂੰ ਤਾਂ ਰੋਣ ਡਈ ਆ, ਕੁਝ ਹੋਇਆ?
ਮੈਂ ਕਿਉਂ ਰੋਣਾ? ਰੋਣ ਮੇਰੇ ਦੁਸ਼ਮਣ।
ਅੱਛਾ, ਮੰਨਣਾ ਨਹੀਂ ਆਪਾਂ, ਹੈਨਾ? ਤੇਰੀ ਤੇ ਉਹ ਗੱਲ ਆ। ਮੇਰੀ ਗੱਲ ਸੁਣ, ਜੋ ਕੁਝ ਵੀ ਰੱਖੜੀ ਦਾ ਬਣਦਾ ਵਾ ਨਾ, ਉਹ ਆਪਾਂ ਤੈਨੂੰ ਜ਼ਰੂਰ ਦਵਾਂਗੇ। ਤੇਰੇ ਭਰਾ ਨੇ ਕਦੀ ਭੈਣਾਂ ਦਾ ਹੱਕ ਖਾਧਾ ਵਾ? ਉਹ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਮੈਂ ਤੈਨੂੰ ਇਹ ਸਮਝਾਇਆ ਸੀ, ਤਾਂ ਗੱਲਾਂ ਸੁਣਾਈਆਂ ਵੀ ਜਿਹੜੀ ਈਨ ਹੈ ਨਾ ਈਨ, ਉਹ ਨਹੀਂ ਮਨਾਈ ਦੀ। ਹੁਣ ਜੇ ਤੂੰ ਕਵੇਂ ਕਿ ਮੈਨੂੰ 50,000 ਦੇ ਦਿਓ, ਲੱਖ ਦੇ ਦਿਓ, ਉਹ ਤੇ ਨਹੀਂ ਨਾ ਤੇਰਾ ਭਰਾ ਦੇ ਸਕਦਾ। ਇਹ ਚੀਜ਼ ਹੈ ਬਾਊ। ਹੋਰ ਮੈਂ ਤੈਨੂੰ ਕੋਈ ਇਹ ਨਹੀਂ ਕਹਿਣ ਡਈ ਵੀ ਤੂੰ ਭਰਾ ਨੂੰ ਰੱਖੜੀ ਨਾ ਬੰਨ੍ਹ ਜਾਂ ਤੂੰ ਸਾਡੇ ਤੇ ਬੋਝ ਆ, ਮੈਂ ਇਦਾਂ ਦਾ ਕੁਝ ਨਹੀਂ ਕਹਿਣ ਡਈ। ਲੱਗੀ ਸਮਝ? ਜੇ ਉਹ ਫਿਰ ਗੁੱਸੇ 'ਚ ਜਿੱਦਾਂ ਦੀਆਂ ਤੂੰ ਸੁਣਾਉਣੀ ਤੇ ਉਦਾਂ ਦੀਆਂ ਤੂੰ ਫਿਰ ਮੇਰੇ ਕੋਲ ਸੁਣ ਲੈਣੀ। ਹੁਣ ਮੈਂ ਮਾੜਾ ਜਿਹਾ ਉਧਰ ਨੂੰ ਚੱਲੀ ਤੇ ਮੈਨੂੰ ਫੇਰ ਤਰਸ ਆਇਆ ਤੇਰੇ ਵੱਲ ਵੇਖ ਕੇ ਕਿ ਤੂੰ ਰੋਣ ਡਈ ਆਂ।
ਜੇ ਤੂੰ ਮੇਰੇ ਹਾਲਾਤਾਂ ਨੂੰ ਸਮਝਦੀ ਹੁੰਦੀ ਨਾ, ਤੇ ਇੰਜ ਨਾ ਕਰਦੀ ਜੋ ਤੂੰ ਕਰਦੀ ਪਈ। ਤੂੰ ਮੇਰੇ ਹਾਲਾਤਾਂ ਨੂੰ ਸਮਝਦੀ।
ਕੀ ਮਤਲਬ ਤੇਰਾ? ਮੈਂ ਤੇਰੇ ਨਾਲ ਕੀ ਕੀਤਾ ਗੁਰਪ੍ਰੀਤ? ਜਿੱਦਾਂ ਦਾ ਤੂੰ ਬੋਲੀ ਤੇ ਉਦਾਂ ਦੀਆਂ ਅੱਗੋਂ ਸੁਣ ਲਈਆਂ ਈ। ਹੋਰ ਤੇ ਤੈਨੂੰ ਮੈਂ ਕੁਝ ਨਹੀਂ ਕਿਹਾ।
ਬਹੁਤ ਕੁਝ ਬੋਲਦੀ ਹੈ ਤੂੰ ਮੇਰੇ ਨਾਲ, ਵੱਧ ਘੱਟ ਬਹੁਤ, ਬੜੀ ਬੇਇੱਜ਼ਤੀ ਤੂੰ ਮੇਰੀ ਕਰਦੀ। ਹੁਣ ਮੈਂ ਤੈਨੂੰ ਕੀ ਗਿਣ ਗਿਣ ਕੇ ਗਿਣਾਵਾਂ?
ਚੱਲ, ਤੇਰੀ ਮਰਜ਼ੀ।
ਤੈਨੂੰ
ਮੈਂ ਤਾਂ ਤੈਨੂੰ ਸਮਝਾਉਣ ਡਈ ਆ ਕਿ ਨਾ ਈਰਖਾ ਕਰਿਆ ਕਰ ਤੇ ਸਹੀ ਤਰ੍ਹਾਂ ਰਿਹਾ ਕਰ, ਪਰ ਤੂੰ ਇਹ ਚੀਜ਼ ਸਮਝਣ ਨੂੰ ਤਿਆਰ ਹੀ ਨਹੀਂ ਹੈਗੀ।
ਚੱਲ, ਜੇ ਤੂੰ ਇੰਨਾ ਹੀ ਪੁੱਛਦੀ ਪਈ ਨਾ, ਕੀ ਤੇਰੀ ਮਜਬੂਰੀ?
ਹਾਂ, ਬੋਲ।
ਅਸਲ 'ਚ ਨਾ ਮੈਨੂੰ ਮੇਰੀ ਦੀਦੀ ਦੀ ਬੜੀ ਯਾਦ ਆਉਂਦੀ ਵੀ।
ਕਿਹੜੀ ਦੀਦੀ?
ਵਿਮਲ ਦੀਦੀ, ਹੋਰ ਕਿਹੜੀ ਮੇਰੀਆਂ ਭੈਣਾਂ? ਇੱਕ ਤੇ ਭੈਣ ਹੈਗੀ ਮੇਰੀ, ਹੋਰ ਮੇਰੀ ਕੋਈ ਨਹੀਂ। ਮੈਨੂੰ ਇਹੀ ਫਿਕਰ ਹੀ ਸਤਾਈ ਜਾਂਦਾ ਪਿਆ। ਤੈਨੂੰ ਦੱਸਿਆ ਤੇ ਸੀ, ਸੁਪਨਾ ਵੀ ਮੈਨੂੰ ਭੈੜਾ ਆਇਆ ਵੈ, ਫਿਰ ਵੀ ਤੂੰ ਮੈਨੂੰ ਮਿਲਾਇਆ ਨਹੀਂ। ਮੈਂ ਕਿੰਨੀ ਦੇਰ ਦੀ ਤੇਰੇ ਤਰਲੇ ਮਾਰਦੀ ਪਈ ਹਾਂ, ਤਾਂ ਵੀ ਨਹੀਂ ਤੂੰ ਮੇਰੀ ਗੱਲ ਸੁਣਦੀ ਨਹੀਂ, ਤੂੰ ਮਜ਼ਾਕ ਹੀ ਬਣਾਉਂਦੀ ਹੈ। ਇਹਦਾ ਕਿੱਥੋਂ ਪਿਆਰ ਹੋਣਾ ਆਪਣੀ ਭੈਣ ਨਾਲ? ਜੋ ਗਲਤੀਆਂ ਮੈਂ ਪਹਿਲੇ ਕਰ ਚੁੱਕੀ ਪਾਸਟ ਵਿੱਚ, ਉਹ ਥੋੜੀ ਮੈਂ ਉਂਝ ਦੀ ਥੋੜੀ ਹੈਗੀ ਹੁਣ।
ਅੱਛਾ, ਤੇ ਤੇਰੀ ਉਦਾਸੀ ਦਾ ਆਹ ਕਾਰਨ ਸੀ, ਹੈਨਾ?
ਇਹੋ ਕਾਰਨ ਹੈ ਭਾਬੀ।
ਚੱਲ ਕੋਈ ਨਹੀਂ, ਫਿਰ ਤੂੰ ਉਦਾਸ ਹੀ ਰਹਿ।
ਇੱਕ ਮਿੰਟ ਭਾਬੀ, ਮੇਰੀ ਗੱਲ ਤਾਂ ਸੁਣ। ਵੀ ਕਿੰਨਾ ਚੰਗਾ ਲੱਗੇਗਾ, ਦੋਵੇਂ ਅਸੀਂ ਭੈਣਾਂ ਇਕੱਠੀਆਂ ਰੱਖੜੀ ਬੰਨਾਂਗੇ। ਅੱਗੇ ਆਪਾਂ ਹਰ ਸਾਲ ਇਕੱਠੇ ਹੀ ਸ਼ਾਪਿੰਗ ਕਰਨ ਜਾਂਦੇ ਹਾਂ, ਇਕੱਠੇ ਇੱਕੋ ਤਰ੍ਹਾਂ ਦੀ ਰੱਖੜੀ ਖਰੀਦਦੇ ਹਾਂ। ਐਤਕੀ ਤੁਸੀਂ ਮੈਨੂੰ ਦੱਸਦੇ ਨਹੀਂ ਮੇਰੀ ਦੀਦੀ ਦਾ ਐਡਰੈਸ। ਮੈਂ ਉਹਨਾਂ ਦੇ ਸੇਮ ਸੇਮ ਹੀ ਰੱਖੜੀ ਬੰਨ੍ਹਦੀ ਭਰਾ ਨੂੰ ਆਪਣੇ।
ਮੇਰੀ ਗੱਲ ਸੁਣ ਧਿਆਨ ਨਾਲ ਗੁਰਪ੍ਰੀਤ, ਤੈਨੂੰ ਇੰਨਾ ਤੇ ਪਤਾ ਆ ਨਾ ਕਿ ਵਿਮਲ ਦੀਦੀ ਹਰ ਸਾਲ ਰੱਖੜੀ ਲੈ ਕੇ ਇਸ ਘਰ 'ਚ ਆਉਂਦੇ ਨੇ, ਪਤਾ ਹੈ ਨਾ?
ਆਹੋ, ਆਂਦੇ ਆ।
ਤੂੰ ਵੀ ਆਉਣੀ ਸੀ।
ਆਹੋ, ਤੇ ਆਪਾਂ ਦੋਵੇਂ WhatsApp ਤੇ ਫੋਟੋ ਇੱਕ ਦੂਜੇ ਨੂੰ ਭੇਜ ਕੇ ਇੱਕੋ ਹੀ ਰੱਖੜੀ ਬੰਨ੍ਹਦੇ ਹਾਂ।
ਉਹ ਵੀ ਆਉਂਦੇ ਨੇ।
ਆਹੋ।
ਤੇ ਹੁਣ ਵੀ ਉਹਨਾਂ ਨੇ ਆਉਣਾ ਹੀ ਆ ਰੱਖੜੀ ਤੇ, ਲੈ ਲਈ ਐਡਰੈਸ, ਮੈਨੂੰ ਕਾਹਤੋਂ ਵਿੱਚ ਬੁਰੀ ਬਣਾਉਣ ਡੇ ਜੇ?
ਨੰਬਰ ਦੇ ਦੇ ਨਾ, ਨੰਬਰ ਦੇ ਦੇ, ਫੋਨ ਨੰਬਰ।
ਨੀ ਭੈਣਾ, ਮੇਰੇ ਕੋ ਕਿੱਥੇ ਨੰਬਰ ਆ? ਆ ਮੇਰੇ ਤੇ ਆਪਣੇ ਘਰ ਦੇ ਇੰਨੇ ਹਾਲਾਤ ਖਰਾਬ ਰਹੇ ਆ, ਹੁਣ ਮਸਾਂ ਮਾੜਾ ਜਿਹਾ ਕੁਛ ਨਾ ਕੁਛ ਠੀਕ ਹੋਇਆ ਵਾ। ਮੈਂ ਕਿੱਥੇ, ਮੇਰੇ ਕੋ ਨੰਬਰ ਆ? ਮੈਂ ਤੇ ਆਪਣੀਆਂ ਟੈਨਸ਼ਨਾਂ 'ਚ ਉਲਝੀ ਪਈ ਆ।
ਟੈਨਸ਼ਨਾਂ ਕਿਹਨੂੰ ਨਹੀਂ ਹੈਗੀਆਂ, ਟੈਨਸ਼ਨਾਂ ਤੇ ਸਾਰਿਆਂ ਨੂੰ। ਮੈਂ ਨੰਬਰ ਮੰਗਿਆ ਬਸ, WhatsApp ਤੇ ਮੈਂ ਮੈਸੇਜ ਹੀ ਕਰਨਾ, ਮੈਂ ਕੁਛ ਨਹੀਂ ਫਾਇਦਾ ਥੋੜੀ ਚੁੱਕਣਾ ਮੈਂ ਉਹਦਾ ਕੋਈ ਵਿਚਾਰੀ ਦਾ।
ਚੱਲ ਕੋਈ ਗੱਲ ਨਹੀਂ, ਵੇਖਦੀ ਆ ਜੇ ਰਣਜੀਤ ਕੋ ਨੰਬਰ ਹੈ ਤੇ ਤੈਨੂੰ ਲੈ ਕੇ ਦਿੰਨੀ ਆ।
ਉਹਦੀ DP ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਨੀ ਕਿ ਤੰਦਰੁਸਤ ਹੈਗੀ ਮੇਰੀ ਭੈਣ ਆਪਣੀ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੀਕ ਹੈ।
ਵੇਖਦੀ ਆ, ਜੇ ਨੰਬਰ ਹੋਊਗਾ ਤਾਂ ਦੇ ਦੂੰਗੀ।
ਟੇਲਰ ਕੋਲ ਨੰਬਰ ਲੈਣਾ, ਕਢਵਾਉਂਦੀ ਪਈ ਆ, ਕਮੀਨੀ ਇੰਨੀ ਪੱਕੀ, ਦਿੰਦੀ ਨਹੀਂ ਨੰਬਰ ਵਿਮਲ ਦਾ। ਵਿਮਲ ਦਾ ਤਾਂ ਮੈਂ ਹਾਲ ਚਾਲ ਚੰਗੀ ਤਰ੍ਹਾਂ ਪੁੱਛਣਾ, ਕੀ ਕਰਦੀ ਪਈ ਹੈ, ਕਿੱਥੇ ਹੈਗੀ। ਮੈਨੂੰ ਤਾਂ ਉਦੋਂ ਦੀ ਟੈਨਸ਼ਨ, ਢਿੱਡ ਪੀੜ ਹੋਣ ਲੱਗ ਪਿਆ ਮੇਰਾ ਤੇ ਅੱਜ ਕੱਲ੍ਹ, ਪਤਾ ਨਹੀਂ ਕਿਉਂ ਢਿੱਡ 'ਚ ਗੱਲਾਂ ਨਹੀਂ ਪਚਦੀਆਂ। ਮੈਂ ਵਿਮਲ ਨਾਲ ਕੁਛ ਗੱਲਾਂ ਫੋਲ ਕੇ ਆਵਾਂ, ਹੈ ਤੇ ਭੈਣ ਹੀ ਹੈ ਨਾ ਕੋਈ, ਤੇਰੀਆਂ ਹੀ ਚੁਗਲੀਆਂ ਕਰਕੇ ਆਵਾਂ ਸ਼ੰਮੀਏ, ਫਿਰ ਤੈਨੂੰ ਪਤਾ ਲੱਗੂਗਾ। ਮੈਂ ਆਪਣੀ ਭੈਣ ਨੂੰ ਵੀ ਆਪਣੇ ਵੱਲ ਹੀ ਕਰ ਲੈਣਾ ਐਤਕੀ, ਵੇਖੀ ਜਾ ਤੂੰ, ਰੱਖੜੀ ਦਾ ਆਉਣ ਤੇ ਦੇ ਭੈਣ ਨੂੰ ਮੇਰੀ।
ਏਡੀ ਸ਼ਾਤਰ ਚੀਜ਼ ਆ ਨਾ, ਕੋਈ ਗੱਲ ਨਹੀਂ ਕਰਨ ਵਾਲੀ ਇਹਦੀ। ਮੈਂ ਸਗੋਂ ਹਮਦਰਦੀ ਕਰਨ ਡਈ ਆ ਵੀ ਚੱਲ ਰੋਣ ਡਈ ਆ, ਤੈਨੂੰ ਚੁੱਪ ਕਰਾ ਦਿੰਨੀ ਆ। ਇਹਦੀ ਤੇ ਉਹ ਗੱਲ ਆ ਵੀ ਰੱਸੀ ਸੜ ਗਈ ਆ, ਵੱਟ ਨਹੀਂ ਜਾਂਦਾ। ਇਹਦੇ ਤੇ ਤਰਸ ਕਰਨ ਵਾਲਾ ਬੰਦਾ ਸ਼ਦਾਈ ਆ। ਕਿੱਡੀ ਡਈ ਹੁਣ ਮੈਨੂੰ ਛਿਪਲੀ ਬਣ ਕੇ, ਆਖੇ ਵਿਮਲ ਦੀਦੀ ਦਾ ਨੰਬਰ ਦੇ। ਹੁਣ ਚੱਲ ਜੂਗੀ ਉਹਦੇ ਘਰ, ਫਿਰ ਉਹਨੂੰ ਮਨਾਊਗੀ ਵੀ ਤੂੰ ਵੀ ਇੰਨੇ ਪੈਸੇ ਮੰਗ ਰੱਖੜੀ ਦੇ, ਤੇ ਨਾਲ ਮੈਂ ਮੰਨੂਗੀ। ਨਾਲੇ ਉਹਨੂੰ ਕਹੂਗੀ ਵੀ ਰੋ ਰੋ ਕੇ ਵੀ ਮੇਰੀ ਹੁਣ ਹੈਲਪ ਕਰ ਦੇ, ਤੇਰੇ ਭਾਜੀ ਦਾ ਕੰਮ ਨਹੀਂ ਹੈਗਾ, ਅਸੀਂ ਲੁੱਟੇ ਗਏ, ਸਾਡਾ ਘਰ ਬਾਰ ਨਹੀਂ ਹੈਗਾ। ਹੈਂ, ਤੇ ਹੁਣ ਉਹਨਾਂ ਦਾ ਵੀ ਕੰਮ ਕਾਰ ਚੰਗਾ ਵਾ, ਤੇ ਉਹੋ ਜਿਹੇ ਭਾਜੀ ਤੇ ਉਹੋ ਜਿਹੇ ਦੀਦੀ ਆ, ਘੱਟੋ ਘੱਟ 2-3 ਲੱਖ ਤਾਂ ਉਹਨਾਂ ਨੇ ਇਹਨੂੰ ਐਵੇਂ ਫੜਾ ਦੇਣਾ। ਤੇ ਮੁੜ ਕੇ ਇਹਨੇ ਮਾਰਨੀ ਲੱਤ ਵੀ ਤੁਰੇ ਜਾਓ। ਜਿੰਨੀਆਂ ਮਰਜ਼ੀ ਸਕੀਮਾਂ ਲਾਈ ਜਾ, ਐਡਰੈਸ ਤੇ ਤੈਨੂੰ ਮੈਂ ਵੀ ਨਹੀਂ ਦਿੰਦੀ। ਦੀਦੀ ਆਊਗੀ ਨਾ ਰੱਖੜੀ ਤੇ, ਤੇ ਉਹਨੂੰ ਮੈਂ ਪਹਿਲੇ ਹੀ ਸਮਝਾ ਦੇਣਾ ਹੈ ਕਿ ਕਿਤੇ ਇਹਦੇ ਟਾਟੇ ਨਾ ਚੜ੍ਹ ਜੀਂ। ਚੱਲ ਮਣਾ, ਰੈਸਟ ਕਰ।